ਹੁਣ ਆਹ ਦੇਖੋ, ਇਹਦੀ ਰੈਜ਼ਿਸਟਿੰਗ ਪਾਵਰ ਦੇਖੋ ਥੱਲੇ ਕਿੱਦਾਂ ਹੈਗੀ ਹੈ। ਇਹ ਇੱਕਦਮ ਉੱਪਰ ਨੂੰ ਆ ਰਿਹਾ ਹੈ।
ਹਾਂ, ਠੀਕ ਹੈ ਜੀ।
ਔਰ ਅਗਰ ਇਹ ਹਲਕੀ ਕੁਆਲਿਟੀ ਦਾ ਹੋਏ, ਜਿੱਦਾਂ ਟਾਇਰ ਚੱਲਿਆ, ਇਹਨੇ ਫਾੜ ਕੇ ਨਿਕਲ ਜਾਣਾ ਵਿੱਚੋਂ।
ਹਾਂ, ਅੱਛਾ ਜੀ।
10 ਟਨ ਦੇ ਕੋ weight ਹੈ।
ਹਾਂ,
10 ਟਨ ਤੋਂ ਬਾਅਦ ਇਹਨੂੰ ਅਸੀਂ ਬਹੁਤ ਸਲੋ ਪ੍ਰੋਸੀਜਰ 'ਚ ਲੈ ਕੇ ਜਾ ਰਹੇ ਹਾਂ।
ਠੀਕ ਹੈ।
ਬਿਲਕੁਲ ਜੰਪ ਮਾਰ ਕੇ ਦੇਖੋ, ਇਹ ਗੁਦਗੁਦੂ ਗੱਦਾ, ਜਿੱਦਾਂ ਗੁਦਗੁਦੂ ਨਹੀਂ mattress ਹੁੰਦਾ, ਸੌਫਟ ਦੇਖੋ ਕਿੰਨਾ ਆ ਦੇਖੋ, ਆਹ ਦੇਖੋ ਸੌਫਟ।
ਅੱਛਾ, ਇਹ ਚੀਜ਼ ਵੀ ਹੋ ਸਕਦੀ ਹੈ। ਹਾਂ ਹਾਂ ਹਾਂ, ਸਹੀ ਗੱਲ ਹੈ ਜੀ, ਇਹ ਚੀਜ਼ ਹੈ।
ਇਹਨੇ ਆਣਾ ਐਸਤਾ ਐਸਤਾ। ਹੁਣ ਲੇਟੈਕਸ 'ਚ ਕੀ ਚੀਜ਼ ਹੈ, ਜਿੱਦਾਂ ortho mattress ਕਹਿੰਦੇ ਆ, ਆਰਥੋ ਮੀਨਸ ਕਿ ਉਹਦੀ ਜੰਪਿੰਗ ਸਟਰੈਂਥ ਪਾਵਰਸ ਹੋਏ।
ਅੱਛਾ, ਹਾਂ ਹਾਂ, ਅੱਛਾ ਜੀ।
ਹੁਣ ਆਹ ਦੇਖੋ, ਆਹ ਫੀਤਾ ਲਿੱਤਾ ਸੀ, ਆਹ ਫੀਤਾ ਸਿੱਟਦਾ, ਇਹਦੀ ਰੈਜ਼ਿਸਟਿੰਗ ਪਾਵਰ ਕਿੰਨੀ ਹੈ ਇਸ।
ਹਾਂ ਜੀ, ਇਹ ਗੱਦਾ ਵੀ ਪਿਆ, ਇਹ ਕਿੰਨੇ ਦਾ ਹੈ ਭਾਜੀ?
ਹਾਂਜੀ, ਇਹ ਸਾਡੀ ਫੈਕਟਰੀ ਦੇ ਵਿੱਚ ਜਿਹੜਾ 2200 ਰੁਪਏ ਦਾ ਜੋੜਾ ਹੈ।
ਠੀਕ ਹੈ ਜੀ, 2200 ਚ ਅੰਦਰ ਦਾ ਮਟੀਰੀਅਲ ਅਸੀਂ ਕਿੱਦਾਂ ਮੰਨ ਲਈਏ ਵੀ ਤੁਸੀਂ?
ਸਰ, ਅੰਦਰ ਦਾ ਮਟੀਰੀਅਲ ਬਹੁਤ ਆਸਾਨ ਤਰੀਕਾ ਹੈ।
ਅੱਛਾ,
ਕਸਟਮਰ ਅਗਰ ਕੋਈ ਚੀਜ਼ ਬਾਜ਼ਾਰ ਖਰੀਦਣ ਜਾ ਰਿਹਾ ਹੈ, ਕੁਛ ਨਾ ਕਰੇ, ਇੱਕ ਵਾਰੀ ਉਧੇੜ ਦੇ, ਇੱਕ ਵਾਰੀ।
ਹਾਂ ਹਾਂ, ਅੱਛਾ ਜੀ।
ਸ਼ਰਮ ਕੀ ਹੈ, ਪੈਸੇ ਨਹੀਂ ਖਰਚਣੇ।
ਹਾਂ ਹਾਂ ਹਾਂ
ਸਰ, ਆਹ ਮਟੀਰੀਅਲਸ ਲੱਗੇ ਹੈ।
ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਬ੍ਰਾਂਡ ਨਿਊ ਕੰਟੈਂਟ ਦੇ ਵਿੱਚ। ਅਸੀਂ ਪੰਜਾਬ ਦੀ ਬਹੁਤ ਵੱਡੀ ਇੱਕ mattress ਦੀ ਫੈਕਟਰੀ ਦੇ ਵਿੱਚ ਹੈਗੇ ਆ, ਕੰਫੀਵੈਲ ਜਲੰਧਰ ਦੇ ਵਿੱਚ ਇਹ ਫੈਕਟਰੀ ਪੈਂਦੀ ਹੈ ਤੇ ਤਿਆਰੀ ਚੱਲ ਰਹੀ ਹੈ, ਕ੍ਰੇਨ ਆ ਚੁੱਕੀ। ਸਰ, ਗੱਦਾ ਰੱਖਦੇ ਆ ਅੰਦਰ, ਤੁਸੀਂ ਰੋਡ ਤੇ ਲਾ ਕੇ ਗੱਦਾ ਰੱਖਤਾ, ਨਾਲ ਤੁਸੀਂ ਕ੍ਰੇਨ ਮੰਗਾ ਲਈ।
ਸਰ, ਇਹਦਾ ਕਾਰਨ ਇਹ ਹੈ ਕਿ ਕਈ ਕਸਟਮਰ ਕਹਿੰਦੇ ਆ ਕਿ ਅਸੀਂ ਸਾਲ ਗੱਦਾ ਚਲਾਇਆ, 2 ਸਾਲ ਚਲਾਇਆ, 3 ਸਾਲ ਚਲਾਇਆ, ਗੱਦਾ ਬੈਠ ਗਿਆ।
ਅੱਛਾ ਜੀ। ਹਾਂ
ਉਹਦੇ 'ਚ ਰੈਜ਼ਿਸਟਿੰਗ ਪਾਵਰ ਨਹੀਂ ਹੁੰਦੀ।
ਹਾਂ, ਅੱਛਾ ਜੀ।
ਜਿਹੜੇ ਉਹਦੇ ਉੱਤੇ weight ਪੈਂਦਾ ਹੈ, weight ਪੈਣ ਤੋਂ ਬਾਅਦ ਉਹ ਦੁਬਾਰਾ ਉੱਠਦਾ ਨਹੀਂ ਜਾਂ ਫਟ ਜਾਂਦਾ, ਵਾਟਐਵਰ ਸੋ it ਹੋਏ।
ਅੱਛਾ ਜੀ, ਇਹ ਗੱਦਾ ਤੁਸੀਂ ਸਪੈਸ਼ਲ ਕ੍ਰੇਨ ਦੇ ਲਈ ਨਹੀਂ ਤਾਂ ਬਣਾਇਆ ਤਾਂ?
ਜਿੱਦਾਂ ਹੁਣ ਆਹ ਦੇਖੋ, ਹਾਂਜੀ, ਇਹ 10,000 ਕਿੱਲਾ, ਨਾ ਜੀ, ਨਾ ਨਾ, ਏਦਾਂ ਨਾ ਨਾ ਨਾ, ਏਦਾਂ ਨਹੀਂ ਹੈ।
ਨਹੀਂ, ਕ੍ਰੇਨ ਇਦਾਂ ਦਾ ਨਹੀਂ ਹੈ। ਅੱਛਾ
ਇੱਕ ਵਾਰੀ ਚੜਾ ਕੇ ਦਿਖਾਣਾ ਤੁਹਾਨੂੰ, ਆਹ ਦੇਖੋ, ਚੜਾਓ ਜੀ ਇਹਨੂੰ।
ਅੱਛਾ ਜੀ। ਤੇ ਇਹ ਕੁਆਲਿਟੀ ਕੀ ਹੈ ਗੱਦੇ ਦੀ? ਸਭ ਤੋਂ ਬੈਸਟ ਕੁਆਲਿਟੀ ਹੈ ਤੁਹਾਡੇ ਇਹ?
ਇਹ ਮੀਡੀਅਮ ਕੁਆਲਿਟੀ ਹੈ, ਇਹ ਸਭ ਤੋਂ ਹਾਇਰ ਹੈ, ਇਹ ਸਭ ਤੋਂ ਲੋਅਰ ਹੈ।
ਅੱਛਾ, ਇਹ ਚੜ ਗਿਆ। ਹਾਂ, ਅੱਛਾ ਜੀ।
ਹੁਣ ਆਹ ਦੇਖੋ, ਇਹਦੀ ਰੈਜ਼ਿਸਟਿੰਗ ਪਾਵਰ ਦੇਖੋ ਥੱਲੇ ਕਿੱਦਾਂ ਹੈਗੀ ਹੈ। ਇਹ ਇੱਕਦਮ ਉੱਪਰ ਨੂੰ ਆ ਰਿਹਾ ਹੈ।
ਹਾਂ, ਠੀਕ ਹੈ ਜੀ।
ਔਰ ਅਗਰ ਇਹ ਹਲਕੀ ਕੁਆਲਿਟੀ ਦਾ ਹੋਏ, ਜਿੱਦਾਂ ਟਾਇਰ ਚੱਲਿਆ, ਇਹਨੇ ਫਾੜ ਕੇ ਨਿਕਲ ਜਾਣਾ ਵਿੱਚੋਂ, ਇਹ ਫਟ ਜਾਏਗਾ, ਬੈਠ ਜਾਏਗਾ।
ਹਾਂ, ਅੱਛਾ ਜੀ। ਅੱਛਾ, ਫਟ ਜਾਏਗਾ ਇਹ। ਠੀਕ ਹੈ ਜੀ।
ਮੇਨ ਤਾਂ ਫਟਣ ਦੀ ਹੁੰਦੀ ਹੈ।
ਹਾਂ ਹਾਂ ਹਾਂ
ਜਿੰਨਾ ਇਹ 'ਚ ਫਿਲਰ ਪਿਆ ਹੋਏ, ਜਿੰਨੀ ਇਹਦੀ ਕੁਆਲਿਟੀ ਹਲਕੀ ਹੋਏ, ਇਹਨੇ ਉਸੇ ਵਕਤ ਹੀ ਫਟ ਜਾਣਾ।
ਹਾਂ। ਹੁਣ ਵੱਡਾ ਵਾਲਾ ਟਾਇਰ ਵੀ ਤੁਸੀਂ ਹਨਾ ਵੀ ਅਗਰ ਤੁਸੀਂ,
ਹੁਣ ਸਰ, ਇਹ ਦੇਖੋ, 10,000 ਕਿਲੋ ਦਾ weight ਹੈ। ਟਾਇਰ ਜਿਹੜਾ ਫੋਮ ਦੇ ਨਾਲ ਜਦੋਂ ਚੱਲੇਗਾ, ਇਹਨੇ ਇਹਨੂੰ ਰਗੜ ਕੇ ਪਾੜ ਦੇਣਾ, ਇਹ ਫਟੇਗਾ ਨਹੀਂ ਬਿਲਕੁਲ, ਇਹਨੂੰ ਰੈਜ਼ਿਸਟਿੰਗ ਪਾਵਰ ਦਿਖਾਏਗਾ
ਹਾਂ ਹਾਂ, ਤੇ ਇਹ ਫਟਿਆ ਇਸ ਲਈ ਨਹੀਂ ਹੈ ਕਿਉਂਕਿ ਇਹ ਕੰਫੀਵੈਲ ਦਾ ਹੈ,
ਕਿ ਇਹਦੇ ਸਟਰੈਂਥ ਵੀ ਹੈ ਔਰ ਕੰਫੀਵੈਲ ਦਾ ਵੀ ਹੈ। ਇਦਾਂ ਵੀ ਸਮਝ ਲਓ ਕਿ ਅਸੀਂ ਕੁਆਲਿਟੀ ਪੂਰੀ ਮੇਨਟੇਨਡ ਕਰਕੇ ਚੱਲਦੇ ਹਾਂ, ਚਾਹੇ ਸਾਡੇ ਕੋਲ ਬਿਲਕੁਲ ਇੱਕ ਸਸਤਾ ਗੱਦਾ ਹੋਏ, ਚਾਹੇ ਹੈਵੀ ਗੱਦਾ ਹੋਏ, ਔਰ ਉਹਦੇ ਵਿੱਚ ਅਸੀਂ ਕੁਆਲਿਟੀਜ਼ ਇਹ ਯੂਜ਼ ਕਰਦੇ ਹਾਂ।
ਕੰਫੀਵੈਲ ਦਾ ਵੀ ਹੈ। ਠੀਕ ਹੈ ਜੀ। ਹਾਂ ਹਾਂ, ਠੀਕ ਹੈ। ਹਾਂ
ਚਾਹੇ ਅਸੀਂ ਇਹਨੂੰ ਇੱਕ ਵਾਰੀ ਚੜਾਈ ਹੈ, ਅਸੀਂ ਇਹਨੂੰ ਇੱਕ ਵਾਰੀ ਦੁਬਾਰਾ ਵੀ ਲੈ ਆਉਂਦੇ ਹਾਂ।
ਹਾਂ, ਇੱਕ ਵਾਰ ਹੋਰ ਕਰਵਾ ਦਿੰਨੇ ਆ ਤਾਂ ਕਿ ਇਦਾਂ ਨਾ ਹੋਵੇ ਕਿ ਪਹਿਲੇ ਇੱਕ ਹੀ ਵਾਰ ਵਾਲਾ ਸੀਗਾ।
ਇੱਕ ਵਾਰੀ ਦੁਬਾਰਾ ਇਹ ਦੇਖੋ ਨਾ, ਇੱਧਰ ਆ ਕੇ ਦੇਖੋ ਨਾ ਇੱਕ ਵਾਰੀ, ਆ ਦੇਖੋ, ਸੇਮ ਨੂੰ ਅਸੀਂ ਦੁਬਾਰਾ ਰਿਪੀਟ ਕਰ ਰਹੇ ਹਾਂ।
ਹਾਂ, ਮੈਂ ਆਪਣੇ, ਹਾਂ, ਵੀ ਇਹ, ਹਾਂ,
ਅਗਰ ਇਹਨੇ ਫਟਣਾ ਹੋਏਗਾ ਤੇ ਇਹਨੇ ਸੈਕਿੰਡ ਟਾਈਮ 'ਚ ਬਿਲਕੁਲ ਫਟ ਜਾਣਾ, ਇਹ 'ਚ ਬਚਣਾ ਕੁਝ ਨਹੀਂ ਹੈ।
ਠੀਕ ਹੈ ਜੀ। ਇੱਕ ਵੱਡੀ ਕ੍ਰੇਨ। ਹਾਂ
ਸਰ, ਇੱਕ ਸੋਚੋ ਨਾ, ਇੱਕ 10 ਟਨ ਦੇ ਕੋ weight ਹੈ।
ਹਾਂ
10 ਟਨ ਤੋਂ ਬਾਅਦ ਇਹਨੂੰ ਅਸੀਂ ਬਹੁਤ ਸਲੋ ਪ੍ਰੋਸੀਜਰ 'ਚ ਲੈ ਕੇ ਜਾ ਰਹੇ ਹਾਂ।
ਹਾਂ
ਅਗਰ ਇਹ ਬਹੁਤ ਹਲਕੀ ਕੁਆਲਿਟੀ ਹੋਈ ਨਾ, ਇਹਨੇ ਉੱਪਰ ਆਣਾ ਔਰ ਇਹਨੇ ਟਾਇਰ ਚੱਲਣ ਦੇ ਨਾਲ ਫਟ ਜਾਣਾ ਬਿਲਕੁਲ।
ਹਾਂ ਹਾਂ, ਠੀਕ ਹੈ ਜੀ। ਲੇਕਿਨ ਇਹ ਕਿਉਂਕਿ ਤੁਸੀਂ ਦੱਸਿਆ ਹਨਾ ਵੀ ਕੁਆਲਿਟੀ ਵਾਈਜ਼ ਆਪਾਂ ਇੰਨਾ ਇੰਪਰੂਵ ਕਰਦੇ ਆ ਹਨਾ ਵੀ ਗੱਦਿਆਂ ਨੂੰ।
ਬਿਲਕੁਲ ਜੀ, ਸਰ, ਇਵਨ ਜਿੰਨੀ ਵੀ ਸਾਡੇ ਕੋਲ ਫੋਮਿੰਗਸ ਬਣ ਕੇ ਆਉਂਦੀਆਂ, ਮਟੀਰੀਅਲਸ ਬਣ ਕੇ ਆਉਂਦੇ ਆ, ਅਸੀਂ ਉਹਨੂੰ ਥੋਰਲੀ ਚੈੱਕ ਕਰੀਦਾ।
ਸੋ ਹਾਂ, ਦੋਨੇ ਟਾਈਪ ਦਾ ਭਾਜੀ ਇਹਦੇ। ਅੱਛਾ ਜੀ।
ਈਵਨ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਅਗਰ ਇਹਦੇ ਉੱਤੇ ਅਸੀਂ ਸ਼ੀਟ ਵੀ ਆਰਥੋ ਦੀ ਲਗਾ ਦਈਏ, ਜਦ ਤੱਕ ਇਹ ਨਹੀਂ ਬੈਠੇਗਾ ਤਦ ਤੱਕ ਉਹ ਸ਼ੀਟ ਨਹੀਂ ਬੈਠੇਗੀ।
ਅੱਛਾ ਜੀ।
ਔਰ ਇਹਦੀ ਅਸੀਂ ਕੁਆਲਿਟੀ ਪੂਰੀ ਚੈੱਕ ਕਰਕੇ ਚੱਲੀ ਦੀ ਹੈ ਸਰ।
ਠੀਕ ਹੈ ਜੀ।
ਇਹ ਦੇਖ ਲਓ, ਹੁਣ ਜਿਹੜਾ ਮਟੀਰੀਅਲ ਅਸੀਂ ਇੱਥੇ ਗੱਦਿਆਂ 'ਚ ਯੂਜ਼ ਕਰ ਰਹੇ ਹਾਂ, ਸੇਮ ਅਸੀਂ ਮਟੀਰੀਅਲ ਅਸੀਂ ਸੋਫਿਆਂ 'ਚ ਯੂਜ਼ ਕਰ ਲੈਣਾ।
ਠੀਕ ਹੈ ਜੀ। ਸੋ ਇਹ ਚੀਜ਼ ਹਨਾ, ਇਹ ਹੁੰਦੀ ਹੈ ਤਸੱਲੀ ਕਿ ਬਈ ਗੱਲਾਂ ਨਾਲ ਨਹੀਂ, ਕ੍ਰੇਨ ਹੀ ਭਾਜੀ ਨੇ ਬੁਲਾ ਲਈ ਤੇ ਕ੍ਰੇਨ ਦੇ ਨਾਲ ਵੀ ਹਨਾ ਵੀ ਕਿੰਨੇ ਕੰਪੈਟੀਬਲ ਹੈਗੇ ਆ ਗੱਦੇ ਇਹ।
ਬਿਲਕੁਲ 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 ਜੀ। ਔਰ ਈਵਨ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਚੀਜ਼ ਮੈਂ ਹੋਰ ਦੱਸਦਾ, ਇਹ ਤੁਸੀਂ ਫਸਟ ਟਾਈਮ ਦੇਖ ਰਹੇ ਹੋ, ਇਸ ਗੱਦੇ ਦੇ ਉੱਤੇ ਅਸੀਂ ਆਲਰੇਡੀ 15 ਵਾਰੀ ਕ੍ਰੇਨ ਚੜਾ ਚੁੱਕੇ ਹਾਂ,
ਹਾਂਜੀ। ਹਾਂ। ਅੱਛਾ ਜੀ, ਇਹ 15 ਵਾਰ ਕ੍ਰੇਨ ਇਹਦੇ ਤੇ ਚੱਲ ਗਈ ਹੈ।
ਕ੍ਰੇਨ ਚੜਾ ਚੁੱਕੇ ਹਾਂ, ਕੁਆਲਿਟੀ ਟੈਸਟ ਕਰ ਚੁੱਕੇ ਹਾਂ, ਔਰ ਫੇਰ ਵੀ ਤੁਹਾਨੂੰ ਤਾਂ ਨਹੀਂ ਪਤਾ ਇਸ ਚੀਜ਼ ਦਾ, ਫੇਰ ਵੀ ਅਸੀਂ ਇਹਦੇ ਉੱਤੇ ਦੁਬਾਰਾ ਕ੍ਰੇਨ ਚੜਾਤੀ।
ਅੱਛਾ ਜੀ। ਹਾਂ ਹਾਂ, ਠੀਕ ਹੈ ਜੀ।
ਅਗਰ ਇੰਨੀ ਵਾਰੀ ਕ੍ਰੇਨ ਚੜਾਉਣ ਤੋਂ ਬਾਅਦ ਵੀ ਗੱਦਾ ਸੈਗ ਨਹੀਂ ਹੋਇਆ, ਤਾਂ it means ਇਹਦੀ ਕੁਆਲਿਟੀ ਤੁਸੀਂ ਖੁਦ ਸਮਝ ਲਓ ਕੀ ਹੈ, ਕਿ ਕਿੱਦਾਂ ਦੀ ਕੁਆਲਿਟੀਜ਼ ਅਸੀਂ ਆਪਣੀ ਫੈਕਟਰੀ 'ਚ ਯੂਜ਼ ਕਰਦੇ ਹਾਂ।
ਸੋ ਇਹ ਹਾਂ ਹਾਂ, ਚਲੋ ਠੀਕ ਹੈ ਸਰ। ਸੋ ਹੁਣ ਤੁਸੀਂ, ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਤੁਸੀਂ ਸਾਰਾ ਸਟਾਕ ਜਿਹੜਾ ਹੈ ਹਨਾ, ਕਿਵੇਂ ਤਿਆਰ ਹੁੰਦਾ ਹੈ, ਕਿਵੇਂ ਲੋਕਾਂ ਤੱਕ ਹਨਾ ਹੁੰਦਾ ਹੈ ਉਹ, ਤੇ ਸਰ ਐਗਜ਼ੈਕਟ ਲੋਕੇਸ਼ਨ ਜਲੰਧਰ ਦੇ ਵਿੱਚ, ਕਿਉਂਕਿ ਸਟਾਰਟਿੰਗ ਦੇ ਵੀਡੀਓ 'ਚ ਦੱਸ ਦਿੰਦੇ ਆ, ਲੋਕਾਂ ਨੂੰ ਥੋੜਾ ਆਈਡੀਆ ਵੀ ਹੋ ਜਾਏਗਾ।
ਮੈਂ ਉਹ ਤੁਹਾਨੂੰ ਸਾਰੀ ਚੀਜ਼ਾਂ ਸਮਝਾਉਣਾ ਹੈ, ਆਜੋ ਦਿਖਾਣਾ ਮੈਂ ਤੁਹਾਨੂੰ। ਸਰ, ਇਹ ਬਹੁਤ ਆਸਾਨ ਹੈ।
ਹਾਂ।
ਫੋਕਲ ਪੁਆਇੰਟ ਦੇ ਵਿੱਚ ਜਦੋਂ ਇੱਥੇ Jalandhar focal point industry area 'ਚ ਐਂਟਰ ਕਰਨਗੇ, ਬਿਲਕੁਲ ਲਾਸਟ ਆਫ the lane ਹੈ।
ਅੱਛਾ ਜੀ।
ਲਾਸਟ ਆਫ ਲੇਨ 'ਚ ਲਾਸਟ ਵਾਲੀ ਫੈਕਟਰੀ ਇੱਕੋ ਹੀ ਗਲੀ ਮੁੜਨੀ ਹੈ, ਔਰ ਬਕਾਇਦਾ ਯੈਲੋ ਕਲਰਸ ਦੇ ਬੋਰਡ ਅਸੀਂ ਲਗਾਏ ਹੋਏ ਹੈ ਬਿਜਲੀ ਵਾਲੇ ਪੋਲਸ ਦੇ ਉੱਪਰ, ਇਦਾਂ ਦੇ ਯੈਲੋ ਕਲਰਸ ਦੇ ਉਹ ਬੋਰਡ ਲਗਾਏ ਹੋਏ ਹੈ।
ਅੱਛਾ ਜੀ। ਹਾਂ। ਅੱਛਾ ਜੀ। ਹਾਂ, ਉਹ ਬੋਰਡ ਮਤਲਬ ਕਿ ਲੱਗੇ ਹੋਣਗੇ।
ਜਿੱਦਾਂ ਥੱਲੇ ਬੋਰਡ ਲੱਗੇ ਹੋਏ ਹੈ, ਥੱਲੇ ਉਹਦੇ ਰੈੱਡ ਕਲਰ ਦੇ ਐਰੋਜ਼ ਦਿੱਤੇ ਹੋਏ ਹੈ ਰਸਤਾ ਦਿਖਾਉਣ ਲਈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਬਹੁਤ ਈਜ਼ੀਲੀ ਕਸਟਮਰ ਆ ਸਕਦਾ।
ਤੇ ਵਾਕਿੰਗ ਲਈ ਬੈਸਟ ਟਾਈਮ ਕੀ ਹੋਏਗਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆ ਸਕਦੇ,
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 7:30 ਵਜੇ ਤੱਕ ਵਰਕਿੰਗ ਟਾਈਮ ਹੈ।
ਤੇ ਵੀਕ 'ਚ ਕਿੰਨੇ ਦਿਨ?
ਵੀਕ 'ਚ ਸੱਤੋਂ ਦਿਨ ਹੈ, ਸੰਡੇ ਨੂੰ ਸਿਰਫ ਅਸੀਂ 5:30 ਵਜੇ ਆਫ ਕਰਦੇ ਹਾਂ।
ਸੋ ਆਪਾਂ ਹੁਣ mattress ਵਾਲੇ ਹਨਾ ਸੈਕਸ਼ਨ ਦੇ ਵਿੱਚ ਹੈਗੇ ਆ। ਸਰ ਇੱਕ ਚੀਜ਼ ਦੱਸੋ ਕਿ ਜਿੱਦਾਂ ਦੀ ਕੁਆਲਿਟੀ ਦੀ ਗੱਲ ਆਪਾਂ ਕਰ ਰਹੇ ਸੀਗੇ ਹਨਾ, ਆਪਾਂ ਉਹ ਦਿਖਾ ਸਕਦੇ ਹਾਂ ਕੁਆਲਿਟੀ ਕਿ ਵੀ ਹਨਾ ਵੀ ਇਹ ਕੁਆਲਿਟੀ ਆਪਣੀ ਵੀ ਗੱਲਾਂ ਦੇ ਵਿੱਚ ਨਹੀਂ ਹੈਗੀ, ਰੀਅਲ ਦੇ ਵਿੱਚ ਐਗਜ਼ਿਸਟ ਕਰਦੀ ਹੈ।
ਜੀ ਜੀ, ਬਿਲਕੁਲ ਦਿਖਾ ਸਕਦੇ ਹੋ, ਬਿਲਕੁਲ ਬਿਲਕੁਲ ਦਿਖਾ ਸਕਦੇ ਜੀ, ਉਹਨੂੰ ਜਸਟੀਫਾਈ ਕਰ ਸਕਦੇ ਹਾਂ, ਕਸਟਮਰ ਨੂੰ ਐਕਸਪਲੇਨ ਵੀ ਕਰ ਸਕਦੇ ਹਾਂ।
ਅੱਛਾ ਜੀ। ਹਾਂ ਹਾਂ,
ਦੇਖੋ, ਗੱਦਿਆਂ ਦਾ ਤਾਂ ਕੰਮ ਹੈ ਹੀ ਹੈ, ਫਰਨੀਚਰ 'ਚ ਕੀ ਚੀਜ਼ਾਂ ਲੱਗਣੀਆਂ, ਕੱਪੜਾ ਤੇ ਪਲੱਸ ਲੱਗਣਾ ਉਹਦੇ ਵਿੱਚ ਫੋਮ।
ਠੀਕ ਹੈ ਜੀ। ਹਾਂ,
ਫੋਮ ਇੱਕ ਇਦਾਂ ਦੀ ਚੀਜ਼ ਹੈ, ਪਲਾਈ ਇੱਕ ਇਦਾਂ ਦੀ ਚੀਜ਼ ਹੈ ਜਿਹੜੀ ਅਸੀਂ ਔਲਾ ਬਹੁਤ ਪੈ ਜਾਂਦਾ।
ਫੋਮ।
ਹੁਣ mattress ਦੇ ਵਿੱਚ ਜਿੰਨੀ ਵੀ ਫੋਮਸ ਪਈਆਂ ਹੋਈਆਂ ਇੱਥੇ, ਇਹੀ ਅਸੀਂ ਉਹ 'ਚ ਯੂਜ਼ ਕਰਦੇ ਹਾਂ ਬੈੱਡਸ ਦੇ ਵਿੱਚ ਤੇ ਉਹੀ ਸੋਫੇ ਦੇ ਵਿੱਚ।
ਅੱਛਾ ਜੀ, ਠੀਕ ਹੈ। ਜਿੱਦਾਂ ਤੁਸੀਂ ਕਹਿ ਰਹੇ ਸੀਗੇ ਡਿਜ਼ਾਈਨ ਵਗੈਰਾ ਦੇ ਵਿੱਚ।
ਹਾਂਜੀ, ਜੋ ਵੀ ਡਿਜ਼ਾਈਨਿੰਗ, ਕਿਉਂਕਿ ਇਹਦੇ ਉੱਤੇ ਇੱਕ ਸ਼ੀਟ ਦੇ ਉੱਤੇ ਹੁਣ ਜਿੱਦਾਂ ਕਸਟਮਰ ਕਹਿ ਦਿੰਦਾ ਜੀ ਅਸੀਂ ਪਿੰਕ ਕਲਰ ਦੀ ਸ਼ੀਟ ਲਗਾਈ ਹੈ ਜੀ HR, ਹੁਣ ਉਹ ਦੇਖੋ ਪਿੰਕ ਕਲਰ ਦੀ ਉਹ ਵੀ ਸ਼ੀਟ ਪਈ ਹੈ ਉੱਪਰ।
ਅੱਛਾ ਜੀ। ਹਾਂ।
ਹੁਣ ਅਸੀਂ ਇਹ ਕਿੱਦਾਂ ਜਸਟੀਫਾਈ ਕਰ ਸਕਦੇ ਹਾਂ ਕੁਆਲਿਟੀ ਹਾਈ ਹੈ?
ਅੱਛਾ ਜੀ।
ਉਹ ਕੁਆਲਿਟੀ ਬਿਲਕੁਲ ਹਲਕੀ ਕੁਆਲਿਟੀ ਹੈ, ਉਹਦੇ ਨਾਲ ਦੀ ਪਿੰਕ ਵਾਲੀ ਪਈ ਹੈ, ਜ਼ਮੀਨ ਆਸਮਾਨ ਦਾ ਫਰਕ ਹੈ।
ਅੱਛਾ ਜੀ, ਠੀਕ ਹੈ। ਅੱਛਾ ਜੀ।
ਇਸੇ ਤਰੀਕੇ ਦੇ ਨਾਲ ਹੁਣ ਜਿੱਦਾਂ ਅਸੀਂ ਫੋਰ ਐਗਜ਼ਾਮਪਲ mattress ਦੇ ਵਿੱਚ ਲੈ ਲਈਏ, ਇਹ ਕਲਰ is pink, ਸਭ ਤੋਂ ਲੋਅਰ ਗ੍ਰੇਡ ਹੈ, ਲੋਅਰ ਗ੍ਰੇਡ ਹੈ, ਇਸ ਤੋਂ ਲੋਅਰ ਉਹ ਪਿੰਕ ਵਾਲਾ ਗ੍ਰੇਡ ਹੈ।
ਅੱਛਾ ਜੀ। ਸਭ ਤੋਂ ਘੱਟ ਵਾਲਾ। ਅੱਛਾ ਜੀ, ਜਿਹੜਾ ਉੱਧਰ ਪਿਆ।
ਹਾਂਜੀ, ਇਹ ਪਿੰਕ ਵਾਲਾ ਜਿਹੜਾ ਹੈ ਇਹ ਟੌਪ 1 ਹਾਈ ਗ੍ਰੇਡ ਹੈ।
ਠੀਕ ਹੈ ਜੀ। ਅੱਛਾ ਜੀ।
ਇਸ ਤੋਂ ਹਾਇਰ ਗ੍ਰੇਡਸ ਜਿਹੜੇ ਆਉਂਦੇ ਆ, ਇਸ ਤੋਂ ਹਾਇਰ ਗ੍ਰੇਡ ਜਿੱਦਾਂ ਉਹ ਯੈਲੋ ਵਾਲਾ ਆ ਗਿਆ।
ਅੱਛਾ ਜੀ, ਉਹ ਜਿਹੜਾ ਯੈਲੋ ਰੱਖਿਆ ਹੈ।
ਉਹ ਪਿੱਛੇ ਪਿੰਕ, ਕਿਉਂਕਿ ਅਸੀਂ ਵੀ ਇੱਥੇ ਨਾ ਬਹੁਤ ਕਨਫਿਊਜ਼ ਹੋ ਜਾਂਦੇ ਹਾਂ, ਕਿਉਂਕਿ ਹਰੇਕ ਦੇ ਕਲਰਸ ਨਾ ਫੈਕਟਰੀ ਆਪਣੇ ਆਪਣੇ ਹਿਸਾਬ ਨਾਲ ਬਣਾਉਂਦੀ ਹੈ।
ਹਾਂ।
ਮਤਲਬ ਅਗਰ ਮੰਨ ਲਓ ਉਸ ਗ੍ਰੇਡ ਦੇ ਵਿੱਚ ਜਾਮਨੀ ਵੀ ਆ ਜਾਏਗਾ, ਪਿੰਕ ਵੀ ਆ ਜਾਏਗਾ, ਯੈਲੋ ਵੀ ਆ ਜਾਏਗਾ।
ਠੀਕ ਹੈ ਜੀ।
ਔਰ ਨੈਕਸਟ ਗ੍ਰੇਡ ਹੈ, ਉਹ 'ਚ ਦੇਖੋ ਜਾਮਨੀ ਵੀ ਆ ਗਿਆ, ਪਿੰਕ ਵੀ ਆ ਗਿਆ। ਇਹ ਤਿੰਨ ਗ੍ਰੇਡਸ ਦਾ ਮਾਲ ਪਿਆ ਹੋਇਆ। ਅਸੀਂ ਕੁਸ਼ਨ ਯੂਜ਼ ਕਰਦੇ ਹਾਂ, ਇਹ ਸੇਲ ਵੀ ਕਰਦੇ ਹਾਂ, ਵੇਚਦੇ ਵੀ ਹਾਂ, ਲਗਾਉਂਦੇ ਵੀ ਹਾਂ।
ਅੱਛਾ ਜੀ। ਇਹ ਆਪਾਂ ਸੋਫੇ ਦੇ ਵਿੱਚ ਵੀ ਯੂਜ਼ ਕਰਦੇ ਹਾਂ, ਠੀਕ ਹੈ।
ਹਾਂਜੀ, ਇਹ ਹੁਣ ਪਿਆ HR ਦਾ ਕੁਸ਼ਨ ਹੈ।
ਅੱਛਾ ਜੀ।
ਹੁਣ ਇਹ ਪਿਆ HR ਦਾ ਵੀ ਉਹੀ ਕਲਰ ਹੈ, 32 ਦਾ ਵੀ ਉਹੀ ਕਲਰ ਹੈ।
ਹਾਂ।
ਅਗਰ ਇਹਦੀ ਵੀਡੀਓ ਸ਼ੂਟ ਕਰਕੇ ਪਾ ਦੇ, ਕੀ ਪਤਾ ਲੱਗਣਾ ਕੀ ਹੈਗਾ ਕੀ ਨਹੀਂ ਹੈਗਾ।
ਹਾਂ, ਵੀ ਕਲਰ ਦਾ ਅਗਰ
ਕਲਰ ਦਾ ਕੁਝ ਨਹੀਂ ਕਹਿ ਸਕਦੇ। ਹੁਣ ਫੋਰ ਐਗਜ਼ਾਮਪਲ ਹੁਣ ਅਸੀਂ mattress ਲਾਈਨ 'ਚ ਆ ਜਾਈਏ, ਇਹ 32 HR ਹੈ।
ਠੀਕ ਹੈ। ਅੱਛਾ, ਇਹ 32 ਹੈ ਜੀ।
ਇਹ ਪਿਓਰ 32 HR ਹੈ।
ਅੱਛਾ ਜੀ।
ਇਹ ਵੀ ਖੁਦ ਬਣਵਾਉਣੀਆਂ ਪੈਂਦੀਆਂ ਸਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ।
ਹਾਂ। ਅੱਛਾ ਜੀ।
ਫੈਕਟਰੀਜ਼ ਤੋਂ ਕਹਿ ਕਹਿ ਕੇ ਬਹੁਤ ਸਿਸਟਮੈਟਿਕਲੀ ਚੱਲਣਾ ਪੈਂਦਾ ਨਾ। ਕਈ ਕਸਟਮਰ ਆਂਦੇ, ਕਹਿੰਦੇ ਕਿ ਯਾਰ ਮੇਰਾ ਬਜਟ ਸਸਤਾ ਹੈ, ਮੈਨੂੰ ਗੱਦਾ ਵੀ ਮੋਟਾ ਚਾਹੀਦਾ ਹੈ, ਮੇਰੇ ਬਜਟ 'ਚ ਵੀ ਚਾਹੀਦਾ ਔਰ ਕੁਆਲਿਟੀ ਵੀ ਹਾਈ ਚਾਹੀਦੀ ਹੈ।
ਹਾਂ। ਹਾਂ। ਹਾਂ ਹਾਂ।
ਫਿਰ ਅਸੀਂ ਇਹਨੂੰ ਕੋਸਟਿੰਗ ਘੱਟ ਲਗਾ ਦਿੰਦੇ ਮਟੀਰੀਅਲ।
ਅੱਛਾ, ਵੀ ਇਹਦੇ ਨਾਲ।
ਇਹ ਹਾਰਡ ਵੀ ਹੋ ਗਿਆ, ਇੱਧਰ ਸੌਫਟ ਲਗਾਤੀ।
ਹਾਂ। ਹਾਂ।
ਕਸਟਮਰ ਕਹਿੰਦਾ ਜੀ ਬਾਜ਼ਾਰ 'ਚ ਜਿੱਦਾਂ ਰੌਲਾ ਪਾ ਦਿੰਦੇ ਜੀ ਗਰਮ ਸਰਦ ਗੱਦਾ, ਕੋਈ ਗਰਮ ਸਰਦ ਨਹੀਂ ਹੁੰਦਾ। 2200 ਰੁਪਏ ਵਾਲਾ ਗੱਦਾ ਜਿਹੜੀ ਸਾਡੀ ਫੈਕਟਰੀ 'ਚ ਬਣਦਾ, ਉਹਦੀ ਆਹ ਕੁਆਲਿਟੀ ਬਿਲਕੁਲ ਡਾਊਨ ਹੁੰਦੀ ਹੈ। ਫੋਮ ਦੀ ਕੁਆਲਿਟੀ ਕਿ ਐਵਰੇਜ ਲੈ ਕੇ ਚੱਲੀ ਦੀ ਕਿ ਇਹ ਤੋਂ ਡਾਊਨ ਨਹੀਂ ਲਗਾਣੀ ਹੈ। ਪੂਰਾ ਵਨ ਪੀਸ mattress ਚਾਹੀਦਾ, ਉਹ ਵੀ ਮਿਲ ਜਾਏਗਾ।
ਅੱਛਾ, ਇਹ ਵੀ ਹੈ ਨਾ ਆਪਣੇ ਕੋਲ ਅਵੇਲੇਬਲ ਹੋ ਜਾਏਗਾ।
ਹਾਂਜੀ, ਪੂਰਾ ਅਗਰ ਕਹੇਗਾ ਮੈਨੂੰ 6x6 ਦਾ ਗੱਦਾ ਚਾਹੀਦਾ, ਉਹ ਵੀ ਮਿਲ ਜਾਏਗਾ। ਗੱਦਾ ਆਪਣੀ ਜ਼ਿੰਦਗੀ ਦਾ ਉਹ ਹਿੱਸਾ ਹੈ ਕਿ ਜਿਹੜਾ ਲਾਈਫ ਦਾ, ਤੁਸੀਂ ਮੰਨ ਲਓ ਦਿਹਾੜੀ 'ਚ 10 ਘੰਟੇ ਸੌਂਦੇ ਹੋ ਗੱਦੇ ਦੇ, ਇਨਟੂ ਉਹਨੂੰ 30 ਕਰ ਲਓ, ਇਨਟੂ ਉਹਨੂੰ 365 ਕਰ ਲਓ ਤੇ ਇਨਟੂ ਉਹਨੂੰ 30 ਸਾਲ 40 ਸਾਲ ਕਰ ਲਓ।
ਬਿਲਕੁਲ ਜੀ, ਬਿਲਕੁਲ। ਹਾਂ। ਹਾਂ। ਬਿਲਕੁਲ।
ਇੰਨੇ ਸਾਲ ਤੁਸੀਂ ਕਿੰਨੇ ਘੰਟੇ ਤੁਸੀਂ ਗੱਦਾ ਯੂਜ਼ ਕਰਦੇ ਹੋ, ਖੁਦ ਸੋਚਿਆ ਹੈ ਕਦੀ ਪਰਚੇਜ਼ਰ ਨੇ?
ਹਾਂ।
ਉਹ ਹਮੇਸ਼ਾ ਇਹ ਦੇਖਦਾ ਹੈ, ਇਹ ਗੱਦਾ ਜੀ ਅੱਛਾ ਜੀ ਕਿੰਨੇ ਜੀ, 10 ਸਾਲ ਦੀ ਗਾਰੰਟੀ, ਚੱਕ ਕੇ ਲੈ ਜਾਂਦਾ।
ਹਾਂ।
ਉਹ ਇਹ ਘੱਟ ਤੋਂ ਘੱਟ ਬੈਠ ਕੇ ਦੇਖੇ, ਲੇਟ ਕੇ ਦੇਖੇ ਕਿ ਉਹਦੇ ਕਮਰ ਨੂੰ, ਉਹਦੀ ਬਾਡੀ ਸਟਰਕਚਰ ਨੂੰ ਸੂਟ ਕਰ ਰਿਹਾ।
ਹਾਂ, ਵੀ ਬੋਡੀ, ਹਾਂ।
ਆਖਿਰ ਉਹਨੇ ਪੈਸੇ ਖਰਚਣੇ ਆ, ਮੁਫਤ ਤਾਂ ਲੈਣਾ ਨਹੀਂ।
ਰਾਈਟ, ਬਿਲਕੁਲ।
ਅਗਰ ਉਹਦਾ ਹੱਕ ਬਣਦਾ ਹੈ ਕਿ ਜਿੰਨਾ ਪਰਚੇਜ਼ਰ ਹੈ, ਚਾਹੇ ਮੇਰੇ ਕੋਲੋਂ ਲਏ, ਜਿੱਥੋਂ ਮਰਜ਼ੀ ਲਏ, ਉਹਦਾ ਹੱਕ ਬਣਦਾ ਹੈ ਕਿ ਉਹ ਖੋਲ ਕੇ ਤਾਂ ਦੇਖੇ ਵਿੱਚ ਪਿਆ ਕੀ ਹੈ। ਇੱਥੇ ਦੇਖੋ 1 2 3 4 5 6 7 8 ਕੁਆਲਿਟੀਆਂ ਪਈਆਂ।
ਹਾਂ, ਅੱਛਾ ਜੀ।
ਇਹ 8 ਕੁਆਲਿਟੀਆਂ, ਇਹ 8 ਕੁਆਲਿਟੀਆਂ ਮਤਲਬ ਇਹ ਓਰੀਜਨਲ ਮਟੀਰੀਅਲਸ ਨੇ। ਰੰਗਾਂ ਦੇ ਉੱਤੇ ਨਹੀਂ ਗੱਲ ਬਣਦੀ ਹੈ, ਮਟੀਰੀਅਲਸ ਦੀ ਵਿੱਚ ਕੁਆਲਿਟੀ ਤੇ ਬਣਦੀ ਹੈ।
ਹਾਂ।
ਔਰ ਇਹ 5 ਸਾਲ ਤੋਂ ਲੈ ਕੇ 20 ਸਾਲ ਤੱਕ ਦੀ ਲਾਈਫ ਦੇ ਗੱਦੇ ਨੇ।
5 ਸਾਲ ਤੋਂ ਲੈ ਕੇ 20 ਸਾਲ ਤੱਕ ਚੱਲ ਸਕਦੇ।
20 ਸਾਲ ਦੀ ਲਾਈਫ ਦੇ ਗੱਦੇ ਨੇ।
ਅੱਛਾ।
ਲਾਈਫ ਦੀ ਗੱਲ ਕਰ ਰਹੇ ਹਾਂ।
ਹਾਂ।
ਮਤਲਬ ਅਗਰ ਜਿਹੜਾ ਗੱਦਾ ਇਹ 10 ਸਾਲ ਚੱਲਣਾ ਹੈ, 5 ਸਾਲ ਲਗਾ ਕੇ ਚੱਲੋ, ਜਿਹੜਾ 20 ਸਾਲ ਦਾ ਚੱਲਣਾ ਉਹ 10 ਸਾਲ।
ਹਾਂਜੀ। ਹਾਂ।
ਰਿਟਰਨ ਗਾਰੰਟੀਜ਼ ਜਾਂਦੀਆਂ ਨਾਲ।
ਅੱਛਾ। ਹਾਂ, ਤੇ ਗਾਰੰਟੀ ਦੇ ਵਿੱਚ ਕੀ ਇੰਕਲੂਡ ਕੀ ਹੁੰਦਾ ਜੀ?
ਗਾਰੰਟੀ ਮਟੀਰੀਅਲ, ਅਗਰ material in the time period sag ਹੋ ਜਾਏ, ਕਸਟਮਰ ਸਾਡੇ ਕੋਲ ਗੱਦਾ ਲੈ ਆਏ, ਅਸੀਂ ਦੇਖ ਲਾਂਗੇ ਜੈਨੂਅਨ ਕੰਪਲੇਂਟ ਹੈ, ਕੱਪੜਾ ਅਸੀਂ ਖੋਲਣਾ ਹੈ, ਸੇਮ ਉਹਦੇ ਨਾਲ ਦਾ ਨਵਾਂ ਮਟੀਰੀਅਲ ਬਣਾ ਦੇਣਾ।
ਅੱਛਾ ਜੀ। ਹਾਂ। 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 ਅੱਛਾ ਜੀ।
ਅਗਰ ਸਾਨੂੰ ਲੱਗੇਗਾ ਕਿ ਨਹੀਂ, ਕਸਟਮਰ ਦੇ ਮੁਤਾਬਿਕ ਇਹ ਮਟੀਰੀਅਲ ਉਹਨੂੰ ਨਹੀਂ ਸੂਟ ਕੀਤਾ, ਅਸੀਂ ਕਸਟਮਰ ਕੋਲੋਂ ਚਾਰਜ ਵੀ ਨਹੀਂ ਲਈਦਾ, ਉਤੋਂ ਹਾਈ ਮਟੀਰੀਅਲ ਪਾ ਕੇ ਉਹਨੂੰ ਦੇ ਦਿੰਦੇ ਆ ਤਾਂ ਕਿ ਸਾਡਾ ਨਾਮ ਬਰਕਰਾਰ ਰਹੇ ਔਰ ਸਾਡੀ ਕੁਆਲਿਟੀ ਮੇਨਟੇਨ।
ਸਰ, ਇੱਕ ਵਾਈਟ ਫੋਮ ਵੀ, ਇਹ ਕਿਹੜੀ ਫੋਮ ਹੋ ਜਾਂਦੀ ਹੈ?
ਵਾਈਟ ਫੋਮ ਦੇ ਵਿੱਚ, ਵਾਈਟ ਫੋਮ ਇੱਕ ਇਦਾਂ ਦਾ ਪਰਦਾ ਹੈ ਸਰ, ਜਿਹੜਾ ਇਹ ਬਹੁਤ ਰਾਜ਼ਦਾਰ ਚੀਜ਼ ਹੈ।
ਅੱਛਾ ਜੀ, ਇਹ ਰਾਜ਼ਦਾਰ ਗੱਲ ਤੁਸੀਂ ਦੱਸਣਾ।
ਬਹੁਤ ਜ਼ਬਰਦਸਤ ਹੈ ਸਰ ਇਹ।
ਅੱਛਾ ਜੀ।
ਕਸਟਮਰ ਜਾਂਦਾ ਹੈ, ਕਹਿੰਦਾ ਜੀ ਮੈਂ ਮੈਮਰੀ ਫੋਮ ਦਾ ਗੱਦਾ ਖਰੀਦਿਆ ਜੀ, ਜਿਹੜਾ 10,000 ਰੁਪਏ ਦਾ ਗੱਦਾ ਲਿੱਤਾ ਹੈ, ਸੌਫਟ ਵੀ ਹੈ ਔਰ ਗੱਦਾ ਬਹੁਤ ਵਧੀਆ ਹੈ, ਉਹਦੀ 15 ਸਾਲ ਦੀ ਗਾਰੰਟੀ ਹੈ।
ਹਾਂ। ਅੱਛਾ। ਹਾਂ। ਠੀਕ ਹੈ। ਹਾਂ।
ਨਹੀਂ ਹੈ ਸਰ, ਸਾਡੇ ਕੋਲ ਬਹੁਤ ਕਸਟਮਰ ਆਉਂਦੇ ਆ।
ਅੱਛਾ।
ਗੱਦਾ ਐਕਚੁਅਲੀ ਹੁੰਦਾ ਆਲਾ, ਇਹਨੂੰ ਅਸੀਂ ਸੌਫਟੀ ਕਹਿੰਦੇ ਆ।
ਹਾਂ। ਅੱਛਾ, ਸੌਫਟ ਹੀ ਹੁੰਦਾ।
ਇਹ ਸੌਫਟ ਹੈ, ਇਹ just look like a memory foam.
ਅੱਛਾ। ਹਾਂ।
ਇਹਦੀ ਕੋਸਟਿੰਗ ਬਹੁਤ ਸਸਤੀ ਹੈ।
ਅੱਛਾ।
ਅਗਰ ਅਸੀਂ ਓਰੀਜਨਲ ਮੈਮਰੀ ਫੋਮ ਚਾਹੀਦੀ ਹੈ, ਓਰੀਜਨਲ ਮੈਮਰੀ ਅਸੀਂ ਇਹਨੂੰ ਕਹਿੰਦੇ ਹਾਂ।
ਹਾਂ।
This is the original memory. ਇਹ 'ਚ ਵੀ ਦੋ ਗ੍ਰੇਡਸ, ਤਿੰਨ ਗ੍ਰੇਡਸ ਆਉਂਦੇ ਹੈ, ਲੇਕਿਨ ਮੈਂ ਮੰਗਵਾਉਣਾ ਬਹੁਤ ਅੱਛੀ ਕੁਆਲਿਟੀ ਦੀ ਬਣਵਾਉਣਾ।
ਹਾਂ। ਹਾਂ, ਇਹ ਹੈ।
ਇਹ ਓਰੀਜਨਲ ਮੈਮਰੀ ਹੈ।
ਹਾਂ, ਜੇ ਆਪਾਂ ਟੱਚ ਕਰੀਏ ਬਹੁਤ ਫਰਕ ਹੈ ਕੁਆਲਿਟੀ ਦਾ, ਹਨਾ?
ਆਹ ਦੇਖੋ ਸਰ, ਜਿਹਨੂੰ ਨਾੜੀਆਂ ਦੀ ਪ੍ਰੋਬਲਮ ਹੋਏ, ਜਿਹਦੀ ਨਰਵਸ ਬਹੁਤ ਦੁਖਦੀਆਂ ਹੋਣ, ਇਹ ਉਹਦੇ ਲਈ ਵਰਦਾਨ ਹੈ।
ਹਾਂ। ਹਾਂ। ਅੱਛਾ ਜੀ, ਇਹ ਤੁਸੀਂ ਜੇ ਆਪਾਂ ਸਪੌਂਜ ਕਰਦੇ ਹਾਂ, ਇਹ ਆਪਣੇ ਆਪ ਹਨਾ ਵੀ ਦੇਖੋ ਖੁੱਲ ਰਿਹਾ ਵਧੀਆ ਤਰੀਕੇ ਨਾਲ।
ਉਹ ਮਤਲਬ ਸਰ ਜਿਹੜੀ ਆਹ ਫੋਮ ਬਣਦੀ ਹੈ ਨਾ, ਇਹ ਬਣਦੀ ਹੈ ਕੰਟੀਨਿਊ ਪਲਾਂਟ 'ਚ।
ਅੱਛਾ ਜੀ।
ਕੰਟੀਨਿਊ ਮੀਨਸ ਇੱਕ ਬਲੌਕ ਬਣਾਇਆ, ਤੁਸੀਂ ਨੈਟ ਤੇ ਸਰਚ ਕਰੋ, ਕੰਟੀਨਿਊ ਪਲਾਂਟ ਬਣਦਾ ਜਾਏਗਾ, ਮਤਲਬ ਹਜ਼ਾਰੋਂ ਹਜ਼ਾਰੋਂ ਬਲੌਕਸ ਬਣਦੇ ਜਾਣਗੇ। ਲੇਕਿਨ ਜਿਹੜੀ ਮੈਮਰੀ ਹੈ ਨਾ, ਮੈਮਰੀ ਨੂੰ ਇੱਕ ਬਲੌਕ ਬਣਾਉਣਾ ਪੈਂਦਾ ਔਰ ਇਹਨੂੰ ਬਣਾਉਣ ਲਈ ਘੱਟ ਤੋਂ ਘੱਟ 20 ਤੋਂ 25 ਦਿਨ ਚਾਹੀਦੇ ਆ।
ਹਾਂ। ਅੱਛਾ ਜੀ। ਹਾਂ।
ਸਭ ਤੋਂ ਕੋਸਟਲੀ ਮਟੀਰੀਅਲ ਆਉਂਦਾ। ਇਸ ਤੋਂ ਬਾਅਦ ਆ ਜਾਂਦੀ ਹੈ ਲੇਟੈਕਸ।
ਅੱਛਾ ਜੀ।
ਲੇਟੈਕਸ ਇੱਕ ਅਲੱਗ ਚੀਜ਼ ਹੈ, ਉਹ ਪਿਓਰ ਰਬੜ ਦੀ ਬਣਦੀ ਹੈ ਲੇਟੈਕਸ।
ਹਾਂ। ਅੱਛਾ ਜੀ।
ਜਿੱਦਾਂ ਕਿਸੇ ਕਸਟਮਰ ਨੂੰ ਗੱਦਾ ਹਾਰਡ ਵੀ ਚਾਹੀਦਾ ਹੈ, ਸੌਫਟ ਵੀ ਚਾਹੀਦਾ ਹੈ ਔਰ ਸੌਣ ਚ ਮਲਾਈਦਾਰ ਚਾਹੀਦਾ, ਉਹ ਲੇਟੈਕਸ ਆਉਂਦੀ ਹੈ, ਉਹਨੂੰ ortho mattress ਕਹਿੰਦੇ ਆ।
ਹੂੰ। ਹੂੰ। ਅੱਛਾ ਜੀ, ਉਹ ortho mattress ਹੁੰਦਾ ਹੈ।
ਉਹ ਪ੍ਰੋਪਰ ortho mattress ਬਣਦਾ। ਗਾਹਕ ਨੇ ਸਾਨੂੰ ਆ ਕੇ ਇੱਕ ਚੀਜ਼ ਦੇ ਪੈਸੇ ਦੇਣੇ ਹੈ, ਤੁਸੀਂ ਆ ਕੇ ਇੱਕ ਚੀਜ਼ ਪਰਚੇਜ਼ ਕਰਨੀ ਹੈ।
ਹਾਂ।
ਜੇ ਤੁਸੀਂ 7000 ਦੀ ਪਰਚੇਜ਼ ਕਰ ਰਹੇ ਹੋ, ਤੁਹਾਡਾ ਹੱਕ ਬਣਦਾ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਵਿੱਚ ਅਸੀਂ ਚੀਜ਼ ਕੀ ਲਗਵਾ ਰਹੇ।
ਹੂੰ। ਹਾਂ। ਹੂੰ।
ਇੱਕ ਚੀਜ਼ ਜਿਹੜੀ ਮੈਮਰੀ ਮੈਂ ਤੁਹਾਨੂੰ ਦਿਖਾਈ ਸੀ ਨਾ ਉੱਪਰ, ਮੈਮਰੀ ਦੇ ਵਿੱਚ ਇੱਕ ਚੀਜ਼ ਦੇਖੋ, ਆਹ ਗੱਦੇ ਦੇ ਉੱਤੇ ਤੁਸੀਂ ਬਹਿ ਕੇ ਦੇਖੋ,
ਹਾਂ। ਹਾਂ। ਅੱਛਾ, ਇਹ ਮੈਮਰੀ ਵਾਲੇ ਆ ਹੈ ਵੀ ਬੈਕ ਕੇ ਦੇਖੀਏ ਜਾਂ?
ਦੇਖੋ ਤਾਂ ਸਹੀ ਇੱਕ ਵਾਰੀ, ਬਿਲਕੁਲ ਜੰਪ ਮਾਰ ਕੇ ਦੇਖੋ।
ਅੱਛਾ, ਇਹ ਚੀਜ਼ ਵੀ ਹੋ ਸਕਦੀ ਆ।
ਇਹ ਗੁਦਗੁਦੂ ਗੱਦਾ, ਜਿੱਦਾਂ ਗੁਦਗੁਦੂ ਨਹੀਂ mattress ਹੁੰਦਾ, ਸੌਫਟ ਦੇਖੋ ਕਿੰਨਾ, ਆ ਦੇਖੋ, ਆਹ ਦੇਖੋ ਸੌਫਟ, ਇਹਨੇ ਆਣਾ ਐਸਤਾ ਐਸਤਾ।
ਹਾਂ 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 ਹਾਂ, ਸਹੀ ਗੱਲ ਹੈ ਜੀ, ਇਹ ਚੀਜ਼ ਹੈ।
ਹੁਣ ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਕਿ ਜਿਹੜੇ ਮੈਮਰੀਜ਼ ਹੋ ਗਏ ਜਾਂ ਲੇਟੈਕਸ ਹੋ ਗਈ, ਅਸੀਂ ਇਹਦੇ ਵਿੱਚ ਪਿਓਰ ਆਰਗੈਨਿਕ ਕੱਪੜਾ ਯੂਜ਼ ਕਰਦੇ ਹਾਂ,
ਅੱਛਾ, ਜਦੋਂ ਆਪਾਂ ਹਾਂ, ਵੀ ਮਤਲਬ ਪੈਸੇ ਲਾਏ ਦਾ ਪਤਾ ਲੱਗਦਾ।
ਪਤਾ ਲੱਗਦਾ। ਇਹੀ ਗੱਦਾ ਬਾਜ਼ਾਰ 'ਚ ਵਿੱਚ ਕਿਤੇ ਵੀ ਚਲੇ ਜਾਓ, ਜਿਹੜਾ ਮਟੀਰੀਅਲ ਇਹ 'ਚ ਪ੍ਰੋਪਰ ਲੱਗਾ ਹੈ ਸਰ, 65 ਰੇਟ ਹੈ ਇਹਦਾ,
ਠੀਕ ਹੈ। ਹਾਂ। ਹਾਂ। 65,000 ਰੁਪਏ।
ਪੱਕਾ 65,000 ਦਾ ਗੱਦਾ ਮਿਲੇਗਾ ਇਹ।
ਅੱਛਾ ਜੀ।
ਔਰ ਇਹੀ ਮੇਰੀ ਫੈਕਟਰੀ 'ਚ ਗਾਹਕ ਸਾਹਮਣੇ ਬਹਿ ਕੇ ਬਣਵਾਏ ਤਾਂ ਸਰ ਇਮੇਜਿਨ ਕਰੋ ਕਿੰਨਾ ਹੋਏਗਾ।
ਜੇ ਆਪਾਂ ਕੰਪਿਊਟਰ, ਹਾਂ,
ਚਲੋ ਅੱਜ ਗੈਸ ਕਰੋ।
ਨਹੀਂ ਸਰ, ਤੁਸੀਂ ਦੱਸੋ ਇਹ ਫੈਕਟਰੀ, ਕਿਉਂਕਿ ਫੈਕਟਰੀ ਆਏ ਤਾਂ ਸਾਨੂੰ ਬੈਨੀਫਿਟ ਹੋਣਾ ਚਾਹੀਦਾ।
ਨਾ ਨਾ, ਤੁਸੀਂ ਦੱਸਣਾ ਹੈ ਅੱਜ। ਅੱਜ ਤੁਸੀਂ ਪਰਚੇਜ਼ਰ ਬਣ ਕੇ ਸੋਚੋ ਤਾਂ ਸਹੀ ਕਿੰਨੇ ਦਾ ਹੋਏਗਾ।
ਜੇ 65,000 ਦਾ ਹੈ ਬਾਹਰ ਤਾਂ ਘੱਟੋ ਘੱਟ ਤੁਹਾਡੇ ਕੋਲ ਤਾਂ ਜੀ 40,000 ਦਾ ਹੋਣਾ ਚਾਹੀਦਾ ਹੈ।
ਨਹੀਂ ਜੀ, ਹੋਰ ਥੱਲੇ ਜਾਓ,
ਅੱਛਾ ਜੀ।
38 ਦਾ ਲਾ ਲਓ ਜੀ।
ਹੋਰ ਥੱਲੇ ਜਾਓ। ਇੱਕ ਲਾਸਟ ਆਫਰ ਦੱਸੋ, ਫਿਰ ਮੈਂ ਦੱਸ ਦਿੰਦਾ ਜੀ।
ਤੁਸੀਂ ਦੱਸ, 35 ਤੱਕ ਤਾਂ ਤੁਸੀਂ ਬਣਾਈ ਦੋਗੇ।
28,000 ਰੁਪਏ ਦਾ ਗੱਦਾ ਜੀ।
28,000 ਰੁਪਏ ਦੇ ਵਿੱਚ ਬਣ ਜਾਏਗਾ ਇਹ ਗੱਦਾ।
28,000 ਦਾ ਗੱਦਾ, 9 ਇੰਚ ਮੋਟਾ, 65,000 ਰੁਪਏ ਦਾ ਮਟੀਰੀਅਲ ਦੇ ਹਿਸਾਬ ਨਾਲ ਸਾਰੀ ਮਾਰਕੀਟ 'ਚ ਮਿਲਦਾ, ਇੱਥੇ 28,000 ਦਾ।
ਅੱਛਾ। ਅੱਛਾ, 28,000 ਦੇ ਵਿੱਚ ਸਾਨੂੰ ਮਿਲ ਜਾਏਗਾ ਤੇ ਇਹਦੀ ਲਾਈਫ ਤੁਸੀਂ ਕਿੰਨੀ ਹੈ ਨਾ?
ਘੱਟ ਤੋਂ ਘੱਟ ਇਹਦੀ ਲਾਈਫ 15 ਸਾਲ ਸਭ ਤੋਂ, ਔਰ ਉਹ ਵੀ ਵਿਦ ਰਿਟਨ ਲਿਖ ਕੇ ਦਵਾਂਗੇ ਕਿ 15 ਸਾਲ ਲਾਈਫ ਹੈ, ਵਿਦ ਗਾਰੰਟੀ, ਇੰਨੇ ਸਾਲ ਦੀ ਗਾਰੰਟੀ ਹੈ।
ਹਾਂ ਹਾਂ, ਚਲੋ ਠੀਕ ਹੈ ਜੀ, ਇਹ ਚੀਜ਼ ਵੀ ਆਪਣੇ ਕੋਲ ਆ ਗਈ।
ਇਸ ਤੋਂ ਇਲਾਵਾ ਜਿਹੜੇ ਅਸੀਂ ਉੱਪਰ ਗੱਦੇ ਤੁਹਾਨੂੰ ਮੈਂ ਮਟੀਰੀਅਲਸ ਦਿਖਾਏ ਸੀਗੇ, ਰਾਅ ਮਟੀਰੀਅਲ, ਇਹ ਫਾਈਨਲ ਪ੍ਰੋਡਕਟਸ ਆ ਗਏ।
ਹਾਂ ਹਾਂ, ਰਾਅ ਮਟੀਰੀਅਲ ਦਿਖਾਏ ਸੀਗੇ, ਇਹ ਫਾਈਨਲ ਪ੍ਰੋਡਕਟ ਹੈ। ਓਹੋ, ਠੀਕ ਹੈ ਜੀ।
ਇਹਦੇ ਵਿੱਚ ਜਿੱਦਾਂ ਕੋਈ ਬਜ਼ੁਰਗ ਹੋਣ, 65 ਸਾਲ, 70 ਸਾਲ, ਉਹ ਜ਼ਿਆਦਾ ਨਾ ਗੱਦਾ ਹਾਰਡ ਚਾਹੀਦਾ ਨਾ ਸੌਫਟ, ਉਹਦੇ 'ਚ ਆਹ ਮਟੀਰੀਅਲਸ ਯੂਜ਼ ਹੁੰਦੇ ਆ। 3 ਲੇਅਰਸ ਹੈ।
ਅੱਛਾ ਜੀ, ਇਹ ਸਾਡੇ ਜਿਹੜੇ ਘਰ ਦੇ ਬਜ਼ੁਰਗ ਨੇ ਉਹਨਾਂ ਦੇ ਲਈ।
ਹਾਂਜੀ, ਉਹਨਾਂ ਲਈ ਇਹ ਮੈਂ ਪਲੱਸ 50 mattress ਗਿਣਦਾ ਇਹਨੂੰ।
ਅੱਛਾ ਜੀ। ਤੇ ਇਹ ਕੀ?
ਰੇਂਜ ਸਰ ਇਹਦੀ ਥੋੜੀ ਜਿਹੀ ਐਕਸਪੈਂਸਿਵ ਹੁੰਦੀ ਹੈ। ਕਾਰਨ ਕਿਉਂ ਹੈ ਕਿ ਜਿਹੜਾ ਵਿਚਲਾ ਮਟੀਰੀਅਲ ਹੈ, ਇਹ ਬਹੁਤ ਹਾਈ ਲਗਾਉਣਾ ਪੈਂਦਾ, ਕਿਉਂਕਿ ਬਜ਼ੁਰਗਾਂ ਨੇ ਬਹੁਤ ਦੇਰ ਬੈਠਣਾ ਹੁੰਦਾ, ਮਤਲਬ ਕਾਫੀ ਸਿਟਿੰਗਸ ਹੁੰਦੀਆਂ ਉਹਨਾਂ ਦੀਆਂ, ਤੇ ਇਹਦੀ ਰੇਂਜ ਥੋੜੀ ਜਿਹੀ ਹਾਈ ਜਾਂਦੀ ਹੈ।
ਹਾਂ, ਅੱਛਾ ਜੀ। ਅੱਛਾ ਜੀ, ਇਹ
ਤਕਰੀਬਨ ਤਕਰੀਬਨ 14-15 ਹਜ਼ਾਰ ਤੱਕ ਜੋੜਾ ਚਲੇ ਜਾਂਦਾ, ਪੈ ਜਾਂਦਾ ਜੀ।
ਜੋੜਾ ਪੈ ਜਾਏਗਾ ਇਹ। ਠੀਕ ਹੈ ਜੀ, ਸੋ ਇਹ ਹੋ ਗਿਆ।
ਇਹ ਜਿੱਦਾਂ ਹੁਣ ਕੋਸਟਿੰਗ ਹੈ, ਇਹ ਸਸਤੀ ਪੈ ਜਾਂਦੀ। ਜਿੱਦਾਂ ਹੁਣ ਆਹ ਦੇਖੋ, ਅਸੀਂ ਕੋਸਟਿੰਗ ਕੱਟ ਕਿੱਦਾਂ ਕੀਤੀ, ਇੰਨੀ ਮੋਟੀ ਅਸੀਂ ਈਪੀ ਲਗਾਤੀ, ਇੰਨੀ ਫੋਮ ਲਗਾਤੀ।
ਹਾਂ, ਅੱਛਾ, ਇਹ ਫੋਮ ਹੋ ਗਈ ਆਪਣੀ।
ਹਾਂਜੀ ਸਰ, ਇਹ ਗੱਦਾ ਹੁਣ ਜਿੱਦਾਂ ਇਹ ਫੈਕਟਰੀ ਪ੍ਰਾਈਸ ਜਿਹੜੀ ਹੈ 6800 ਦਾ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਹੀ ਅਗਰ ਇੱਕ ਫੋਮ ਹੋਰ ਲੈ ਲਈਏ, ਫੋਮ ਮੋਟੀ ਕਰਤੀ, ਈਪੀ ਪਤਲੀ ਕਰਤੀ, ਸਰ ਇਹ ਗੱਦਾ ਤਕਰੀਬਨ ਤਕਰੀਬਨ ਇਹ ਪੈ ਜਾਂਦਾ ਫੋਰ ਐਗਜ਼ਾਮਪਲ 76 77।
ਅੱਛਾ ਜੀ। ਹਾਂ ਹਾਂ, ਅੱਛਾ ਜੀ, 76-70 ਸੌ ਰੁਪਏ ਦਾ।
ਹਾਂ, ਔਰ ਇਹਦੇ ਵਿੱਚ ਅਗਰ ਇਹਦੀ ਕੁਆਲਿਟੀ ਘਟਾ ਦਿਓ, ਇਹਦੀ ਕੁਆਲਿਟੀਜ਼ ਘਟਾ ਦਿਓ, ਗੱਦਾ ਇੱਕਦਮ ਸਸਤਾ ਹੋ ਜਾਂਦਾ ਸਰ।
ਹੂੰ ਹੂੰ ਹੂੰ
ਮੇਨ ਕੁਆਲਿਟੀ ਦਾ ਮੁੱਲ ਹੈ। ਹੁਣ ਆਹ ਕਸਟਮਰ ਆ ਗਿਆ, ਇਹਦੇ ਚ ਕੀ ਕੀਤਾ, ਫੋਮ ਵੀ ਮੋਟੀ ਕਰਤੀ, ਈਪੀ ਵੀ ਮੋਟੀ ਕਰਤੀ।
ਅੱਛਾ ਜੀ। ਅੱਛਾ ਜੀ,
ਇਹ ਅਪਰੋਕਸੀਮੇਟ ਗੱਦਾ 82 ਸਮਥਿੰਗ ਦਾ, ਇੰਨੇ ਕੁ ਦਾ ਪੈ ਜਾਂਦਾ ਪੂਰਾ ਪੀਸ।
82-83 ਸੌ ਰੁਪਏ ਦੇ ਵਿੱਚ ਪੈ ਜਾਏਗਾ ਡਬਲ ਬੈੱਡ ਦਾ ਜਿਹੜਾ ਹਨਾ।
ਔਰ ਇਹਦੀ ਜਿੱਦਾਂ ਇਹਦੀ 6 ਸਾਲ ਲਾਈਫ ਹੈ, ਅਸੀਂ 3 ਸਾਲ ਦੀ ਗਾਰੰਟੀ ਦਿੰਦੇ ਹਾਂ ਨਾਲ, ਵਿਦ ਬਿੱਲ ਮਿਲੇਗੀ ਨਾਲ।
ਹਾਂ, ਵੀ ਰਿਟਰਨ ਵਾਰੰਟੀ 3 ਸਾਲ ਦੀ ਹੋਏਗੀ।
ਹਾਂ, ਜਿਹੜਾ ਉੱਪਰੋਂ ਹੁਣ ਜਿੱਦਾਂ ਕੋਈ ਕਸਟਮਰ ਆ ਜਾਏ, ਉਹ ਕਹੇ ਜੀ ਮੈਨੂੰ ਗੱਦਾ ਦਿਖਾਓ ਕਿ ਕਿੱਦਾਂ ਦਾ ਗੱਦਾ ਬਣਾਉਣਾ ਹੈ।
ਹਾਂ ਹਾਂ,
ਦੇਖੋ, ਮਟੀਰੀਅਲ ਦੇਖਣਾ, ਮਟੀਰੀਅਲ ਦੇਖ ਲੇ, ਕੁਆਲਿਟੀ ਦੇਖਣਾ, ਕੁਆਲਿਟੀ ਦੇਖ ਲੇ, ਆਪਣੇ ਸਾਹਮਣੇ ਬਣਵਾਉਣਾ, ਆਪਣੇ ਸਾਹਮਣੇ ਬਣਵਾ ਲੇ।
ਅੱਛਾ ਜੀ। ਹਾਂ, ਅੱਛਾ ਜੀ, ਇਹ ਕੀ ਚੀਜ਼ ਹੈ ਭਾਜੀ?
ਇਹਦੀ ਵੀ ਇਹ ਸਰ ਇਹਨੂੰ ਅਸੀਂ ਕਹਿੰਦੇ ਆ latex plus ortho mattress pure.
ਅੱਛਾ, ਠੀਕ ਹੈ ਜੀ, ਤੇ ਇਹਦਾ ਟੱਚ ਬੜਾ ਅਲੱਗ ਜਿਹਾ ਹੈ ਜੀ, ਹੈ।
ਸਰ ਇਹ ਐਕਚੁਅਲੀ ਇਹ ਪਿਓਰ ਲੇਟੈਕਸ ਹੈ, ਇਹ ਥਾਈਲੈਂਡ ਦੀ ਸ਼ੀਟ ਹੈ।
ਅੱਛਾ ਜੀ, ਥਾਈਲੈਂਡ 'ਚ ਬਣਿਆ ਹੋਇਆ, ਮੇਡ ਇਨ ਥਾਈਲੈਂਡ ਹੈ।
ਹਾਂਜੀ, ਇਹ ਥਾਈਲੈਂਡ ਦੀ ਹੈ।
ਅੱਛਾ,
ਜਿਹੜੇ ਬੰਦੇ ਕਹਿ ਦਿੰਦੇ ਨਾ ਲੇਟੈਕਸ ਲੇਟੈਕਸ ਜੀ ਸਸਤੇ, ਸਸਤਾ ਕੋਈ ਨਹੀਂ, ਚੀਜ਼ ਦੇਖੋ ਕਿੱਦਾਂ ਦੀ ਹੈ।
ਹਾਂ, ਵੀ ਇਦਾਂ ਲੱਗ ਰਿਹਾ ਜਿੱਦਾਂ ਵੀ ਦੁੱਧ ਦੀ ਵਧੀਆ ਹਨਾ ਮਲਾਈ ਵਾਲੀ ਕਰੀਮ ਹੋਵੇ, ਉਹ ਚੀਜ਼ ਹੈ।
ਸਰ ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਂਦਾ ਇਹ 'ਚ, ਇੱਕ ਚੀਜ਼ ਮੈਂ ਦਿਖਾਉਂਦਾ ਇੱਥੇ, ਕੋਈ ਵੇਟੀ ਚੀਜ਼ ਦੇ ਬਈ, ਕੋਈ weight ਵਾਲੀ ਚੀਜ਼ ਲੈ ਕੇ ਆਹ ਦੇਖੋ।
ਹਾਂ ਹਾਂਜੀ, ਇਹਦਾ weight ਬਹੁਤ ਵਧੀਆ ਜੀ। ਹਾਂ,
ਹੁਣ ਲੇਟੈਕਸ 'ਚ ਕੀ ਚੀਜ਼ ਹੈ, ਜਿੱਦਾਂ ortho mattress ਕਹਿੰਦੇ ਆ, ਆਰਥੋ ਮੀਨਸ ਕਿ ਉਹਦੀ ਜੰਪਿੰਗ ਸਟਰੈਂਥ ਪਾਵਰਸ ਹੋਏ।
ਅੱਛਾ, ਹਾਂ ਹਾਂ, ਅੱਛਾ ਜੀ।
ਹੁਣ ਆਹ ਦੇਖੋ, ਆਹ ਫੀਤਾ ਲਿੱਤਾ ਸੀ, ਆਹ ਫੀਤਾ ਸਿੱਟਦਾ, ਇਹਦੀ ਰੈਜ਼ਿਸਟਿੰਗ ਪਾਵਰ ਕਿੰਨੀ ਹੈ।
ਹਾਂ ਜੀ, ਇਹ ਹਾਂ,
ਹੁਣ ਇਹੀ ਕੋਈ ਗੱਦਾ ਲੈ ਲਈਏ, ਫੋਰ ਐਗਜ਼ਾਮਪਲ ਜਿੱਦਾਂ ਹੁਣ ਆਹ ਗੱਦਾ ਪਿਆ ਥੱਲੇ, ਕੋਈ ਵੀ ਲੈ ਲਈਏ, ਵਾਟਐਵਰ ਸੋਈ, ਇਹਦੇ ਉੱਤੇ ਅਸੀਂ ਇਹ ਸਿੱਟਿਆ, ਇਹ ਉੱਥੇ ਦਾ ਉੱਥੇ ਟਿਕ ਕੇ ਬਹਿ ਗਿਆ।
ਅੱਛਾ ਜੀ। ਹਾਂ, ਹਾਂ, ਵੀ ਇੰਨਾ ਜ਼ਿਆਦਾ ਬਾਉਂਸ ਨਹੀਂ ਹੋਏਗਾ।
ਇਹਦੇ ਬਾਉਂਸਿੰਗ ਨਹੀਂ ਹੈ, ਇਹ 'ਚ ਪਾਵਰ ਨਹੀਂ ਹੈ।
ਅੱਛਾ ਜੀ।
ਜਦੋਂ ਕਸਟਮਰ ਕੋਈ ਚੀਜ਼ ਖਰੀਦਦਾ ਹੈ, ਹੁਣ ਜਿੱਦਾਂ ਫੋਰ ਐਗਜ਼ਾਮਪਲ ਆਹ ਗੱਦਾ ਹੈ, ਹਾਂਜੀ, ਇਹ ਸਾਡੀ ਫੈਕਟਰੀ ਦੇ ਵਿੱਚ ਜਿਹੜਾ 2200 ਰੁਪਏ ਦਾ ਜੋੜਾ ਹੈ।
ਹਾਂ, ਇਹ ਗੱਦਾ ਵੀ ਪਿਆ, ਇਹ ਕਿੰਨੇ ਦਾ ਹੈ ਭਾਜੀ? ਠੀਕ ਹੈ ਜੀ, 2200 ਚ ਅੰਦਰ ਦਾ ਮਟੀਰੀਅਲ ਅਸੀਂ ਕਿੱਦਾਂ ਮੰਨ ਲਈਏ ਵੀ ਤੁਸੀਂ?
ਸਰ, ਅੰਦਰ ਦਾ ਮਟੀਰੀਅਲ ਬਹੁਤ ਆਸਾਨ ਤਰੀਕਾ ਹੈ।
ਅੱਛਾ।
ਕਸਟਮਰ ਅਗਰ ਕੋਈ ਚੀਜ਼ ਬਾਜ਼ਾਰ ਖਰੀਦਣ ਜਾ ਰਿਹਾ ਹੈ, ਕੁਛ ਨਾ ਕਰੇ, ਇੱਕ ਵਾਰੀ ਉਧੇੜ ਦੇ, ਇੱਕ ਵਾਰੀ।
ਹਾਂ ਹਾਂ। ਅੱਛਾ ਜੀ।
ਸ਼ਰਮ ਕੀ ਹੈ, ਪੈਸੇ ਨਹੀਂ ਖਰਚਣੇ?
ਹਾਂ ਹਾਂ ਹਾਂ।
ਸਰ, ਆਹ ਮਟੀਰੀਅਲਸ ਲੱਗੇ ਆ।
ਅੱਛਾ ਜੀ।
ਹੁਣ ਇਹਦੇ ਵਿੱਚ 2200 ਰੁਪਏ ਦਾ ਗੱਦਾ ਹੈ।
ਹਾਂ
ਹੁਣ ਇਹੀ ਗੱਦਾ ਅਗਰ ਦੁਕਾਨਦਾਰ 5 ਸਾਲ 10 ਸਾਲ ਦੀ ਗਾਰੰਟੀ ਦੇ ਕੇ ਅਗਰ ਉਹ ਵੇਚਦੇ ਜੀ 4500 ਦਾ, ਗਾਹਕ ਨੂੰ ਕੀ ਪਤਾ ਅਸਲੀ ਚੀਜ਼ ਕੀ ਹੈ?
ਹਾਂ।
ਕਸਟਮਰ ਖੁਦ ਤਾਂ ਦੇਖੇ, ਅੰਦਰੋਂ ਦੇਖ ਕੇ ਪਤਾ ਲੱਗਣਾ ਹੈ ਕਿ ਅਗਰ ਇਹਦੀ ਔਕਾਤ, ਇਹਦੀ ਕੀਮਤ ਅਗਰ 2000 2200 ਹੈਗੀ ਹੈ ਤੇ ਉਹਦੀ ਪੇ ਅਸੀਂ ਕਿਉਂ 4500 ਕਰਨਾ?
ਅੰਦਰੋਂ ਦੇਖ ਕੇ ਪਤਾ ਲੱਗੇਗਾ। ਠੀਕ ਹੈ। ਹਾਂ ਹਾਂ ਹਾਂ।
4500 ਦਾ ਗੱਦਾ। ਹੁਣ ਆਹ ਦੇਖੋ, ਹੁਣ ਇੱਕ ਗੱਦਾ ਅਸੀਂ, ਚਲੋ ਜੀ ਤੁਸੀਂ ਕਰ ਲਓ ਮਹਾਰਾਜ, ਜੋ ਮਰਜ਼ੀ ਕਰ ਲਓ।
ਅੱਛਾ ਜੀ। ਹਾਂ, ਨਹੀਂ ਗੱਦਾ ਤੁਸੀਂ ਨਹੀਂ, ਗੱਦਾ ਮੈਂ ਸਿਲੈਕਟ ਕਰਦਾ ਹਾਂ ਜੀ, ਤੁਸੀਂ ਇਦਾਂ ਕਰੋ ਹੋਰ ਨਾ ਤੁਸੀਂ। ਠੀਕ ਹੈ। ਅੱਛਾ, ਇਹ ਵਾਲਾ ਗੱਦਾ ਦਿਖਾ ਦਿਓ ਜੀ ਤੁਸੀਂ।
ਚਲੋ ਜੀ, ਇਹ ਗੱਦਾ ਕੱਢ ਦਿੰਦੇ ਸਰ, ਆ ਲਓ ਆ ਲਓ।
ਹਾਂ, ਇਹ ਵਾਲਾ ਪੋਸੀਬਲ ਆਪਾਂ ਹਨਾ ਗੱਦਾ ਜਿਹੜਾ ਉਹ ਦਿਖਾ ਦਿੰਦੇ ਹਾਂ।
ਮੈਂ ਕਿਹਾ ਜੀ ਛੱਡ ਦਿਓ, ਸਾਰੀ ਗੱਲਾਂ ਛੱਡ ਦਿਓ। ਤੁਸੀਂ ਆਹ ਗੱਦਾ ਬੋਲਿਆ ਨਾ, ਇਹ ਗੱਦਾ ਹੈ।
ਹਾਂ
ਹੁਣ ਫੋਰ ਐਗਜ਼ਾਮਪਲ ਇਹਦੇ ਵਿੱਚ ਅਸੀਂ ਕੈਂਚੀ ਲੈ ਕੇ ਆਈ ਬੇਟਾ, ਇਹ 'ਚ ਕੋਈ ਸ਼ਰਮ ਨਹੀਂ, ਗੱਦਾ ਜਿਹੜਾ ਹੈਗਾ ਨਾ, ਕੋਈ ਸ਼ਰਮ ਨਹੀਂ।
ਹਾਂ।
ਆਹ ਦੇਖੋ, ਨਹੀਂ ਨਾ ਨਾ ਨਾ, ਤੁਸੀਂ ਕਿਸੇ ਵੀ, ਹੁਣ ਆਹ ਦੇਖੋ, ਇਹ ਪਿਓਰ PHD material ਹੈ, ਠੀਕ ਹੈ ਨਾ ਜੀ, ਔਰ ਇਹ ਪਿਓਰ HR ਹੈ, ਇਹ 40 HR ਹੈ ਔਰ PHD material ਹੈ।
ਤੇ ਇਹ ਚੀਜ਼ ਇਦਾਂ ਨਹੀਂ ਹੈ ਸਿਰਫ ਵੀਡੀਓ ਬਣਾਉਣ ਦੇ ਲਈ ਨਹੀਂ ਹੈ, ਸਿਰਫ ਮਤਲਬ ਕਿ ਅਗਰ ਤੁਸੀਂ ਕਸਟਮਰ ਆ ਰਹੇ ਹੋ, ਦੇਖ ਰਹੇ ਹੋ, ਤਸੱਲੀ ਕਰਨੀ ਹੈ ਤਾਂ ਵੀ ਤੁਹਾਨੂੰ ਫਾੜ ਕੇ ਦਿਖਾ ਦੇਣ। ਅੱਛਾ। ਅੱਛਾ ਜੀ। ਹਾਂ ਹਾਂ।
ਸਰ, ਇਹ ਗੱਦਾ ਕਿੱਥੇ ਜਾਣਾ? ਹੁਣ ਅਗਰ ਇਹਦੇ ਵਿੱਚ ਸੇਮ ਉਹੀ ਕੁਆਲਿਟੀ ਲਗਾ ਦਾਂ ਤੇ ਗੱਦਾ ਤਾਂ ਆਪਣੀ ਆਟੋਮੈਟਿਕਲੀ 2500 ਰੁਪਏ ਦਾ ਹੋ ਗਿਆ।
ਠੀਕ ਹੈ। ਹਾਂ।
ਮੁੱਲ ਤਾਂ ਮਟੀਰੀਅਲਸ ਦਾ ਹੈ, ਕੱਪੜੇ ਦਾ ਸਟੱਫ ਉਹ ਚੇਂਜ ਹੋ ਗਿਆ, ਮਟੀਰੀਅਲ ਚੇਂਜ ਹੋ ਗਏ, ਵਿਚਲੀ ਪੋਜੀਸ਼ਨਸ ਚੇਂਜ ਹੋ ਗਈਆਂ।
ਠੀਕ ਹੈ ਜੀ। ਕੁਆਲਿਟੀ ਦਾ ਹੈ। ਹਾਂ। ਹਾਂਜੀ।
ਇਹ ਓਲੇ ਜਿਹੜੇ ਹੈਗੇ ਆ, ਮੇਨ ਇੱਥੇ ਹੀ ਚੱਲਦਾ ਸਾਰਾ ਕਹਾਣੀ।
ਠੀਕ ਹੈ ਜੀ।
ਹੁਣ ਇਹ ਸਰ 4800 ਰੁਪਏ ਦਾ ਜੋੜਾ ਅਸੀਂ ਸੇਲ ਕਰੀਦਾ, ਜੋੜਾ ਜੋੜਾ।
ਇਹਦੀ ਕੀ ਕੋਸਟਿੰਗ ਹੈ ਤੁਹਾਡੇ ਕੋਲ? 4800 ਰੁਪਏ ਦਾ ਜੋੜਾ ਹੈ। ਠੀਕ ਹੈ ਜੀ। ਸੋ ਇਹ ਚੀਜ਼ ਵੀ ਆਪਣੇ ਕੋਲ ਅਵੇਲੇਬਲ ਹੋ ਜਾਏਗੀ।
ਇਹ ਨਹੀਂ ਹੈ ਈਵਨ ਚਾਹੇ ਕਸਟਮਰ ਆਪਣੇ ਸਾਹਮਣੇ ਇਹ ਚੀਜ਼ ਬਣਾ ਲੇ, ਚਾਹੇ ਕਸਟਮਰ ਕਹੇ ਕਿ ਮੈਨੂੰ ਉਧੇੜ ਕੇ ਦਿਖਾ ਦੇ, ਸਾਨੂੰ ਉੱਥੇ ਵੀ ਕੋਈ ਪ੍ਰੋਬਲਮ ਨਹੀਂ,
ਹਾਂ। ਠੀਕ ਹੈ, ਤਸੱਲੀ ਹੋਣੀ ਚਾਹੀਦੀ ਹੈ ਕਸਟਮਰ ਦੀ।
ਤਸੱਲੀ ਹੋਣੀ ਚਾਹੀਦੀ ਹੈ।
ਹੈ ਜੀ।
ਸਰ, ਇਹ ਸੈਕਸ਼ਨ ਦੇ ਵਿੱਚ ਨਾ ਅਸੀਂ ਰਾਅ ਮਟੀਰੀਅਲਸ ਰੱਖੇ ਆ, ਜਿੱਦਾਂ ਕੋਈ ਇਹ ਜਿੱਦਾਂ ਬੌਂਡਡ ਆ ਗਈ, ਜਾਂ ਕੋਈ ਕਹਿੰਦਾ ਕਿ ਸਾਨੂੰ ਬਈ ਗੁਰੂ ਘਰ ਲਈ ਸ਼ੀਟਾਂ ਚਾਹੀਦੀਆਂ ਥੱਲੇ ਫਲੋਰ ਤੇ ਵਿਛਾਉਣ ਲਈ, ਅਸੀਂ ਉਹ ਵੀ ਸਟਾਕ ਰੱਖੀਦਾ ਹੈ।
ਅੱਛਾ ਜੀ, ਇਹ ਆਪਣੇ ਕੋਲ ਆ ਗਏ। ਹਾਂ ਹਾਂ। ਅੱਛਾ ਜੀ।
ਇਸ ਤੋਂ ਇਲਾਵਾ ਜਿੱਦਾਂ ਕੋਈ ਕਸਟਮਰ ਕਹਿੰਦਾ ਜੀ ਸਾਨੂੰ ਵਾਟਰਪ੍ਰੂਫ mattress ਚਾਹੀਦਾ ਹੈ, ਇਹ ਵਾਟਰਪ੍ਰੂਫ ਕਲੌਥ ਹੈ, ਇਹ ਡਬਲ ਟ੍ਰਿਪਲ ਲੇਅਰਸ ਦਾ ਵਾਟਰਪ੍ਰੂਫ ਕਲੌਥ ਹੈ।
ਅੱਛਾ ਜੀ। ਠੀਕ ਹੈ ਜੀ, ਮਤਲਬ ਕਿ ਇਹਦੇ ਤੇ ਹਾਂ
ਇਹਦੇ ਉੱਤੇ ਜਿੰਨਾ ਮਰਜ਼ੀ ਪਾਣੀ ਸਿੱਟ ਲਓ, ਗੱਦੇ ਨੂੰ ਪਾਣੀ 'ਚ ਸਿੱਟ ਦਿਓ, ਕਦੀ ਨਹੀਂ ਖਰਾਬ ਹੋਏਗਾ ਜੀ, ਪਾਣੀ ਨਹੀਂ ਆਣਾ ਅੰਦਰ।
ਗੱਦਾ ਨਹੀਂ। ਅੱਛਾ ਜੀ।
ਇਸ ਤੋਂ ਇਲਾਵਾ ਕੋਈ ਕਸਟਮਰ ਕਹਿ ਦਿੰਦਾ, ਅਸੀਂ ਨਾ ਹਰੇਕ ਕੁਆਲਿਟੀ ਦੇ ਹਿਸਾਬ ਨਾਲ ਚੱਲਦੇ ਹਾਂ ਕਿ ਜਿੱਦਾਂ ਦੀ ਕੁਆਲਿਟੀ ਦਾ ਗੱਦਾ ਹੋਏ ਉਹਦੇ 'ਚ ਨਾ ਪ੍ਰਾਈਸ ਦੇ ਮੁਤਾਬਿਕ ਕੱਪੜਾ ਹਲਕਾ ਲਗਾਤਾ, ਫਿਰ ਉਸ ਤੋਂ ਹੈਵੀ ਲਗਾਤਾ, ਫਿਰ ਉਸ ਤੋਂ ਹੈਵੀ ਲੋਟ, ਜਿੱਦਾਂ ਅਲੱਗ-ਅਲੱਗ ਸੈਕਸ਼ਨ ਬਣਾਏ ਹੈ, ਉਸ ਤੋਂ ਹੈਵੀ ਲੋਟ, ਉਸ ਤੋਂ ਹੈਵੀ ਲੋਟ, ਉਸ ਤੋਂ ਹੈਵੀ ਲੋਟ, ਸਾਰੇ ਲੋਟਸ ਅਲੱਗ-ਅਲੱਗ ਹੈ।
ਅੱਛਾ ਜੀ। ਹਾਂ। ਅੱਛਾ ਜੀ। ਹਾਂ, ਵੀ ਅਲੱਗ-ਅਲੱਗ, ਵੀ
ਹੁਣ ਆਹ ਦੇਖੋ ਸਰ, ਇਹ ਪਿਓਰ ਕਾਟਨ ਦਾ ਕੱਪੜਾ ਹੈ, ਇਹਦੇ ਵਿੱਚ ਕੋਈ ਜ਼ਰੂਰਤ ਨਹੀਂ ਹੈ ਤੁਹਾਨੂੰ ਕੁਲਟਿੰਗਸ ਕਰਾਉਣ ਦੀ। ਇਹ ਛੂ ਕੇ ਦੇਖੋ ਸਰ, ਕੱਪੜਾ ਦੇਖੋ ਛੂ ਕੇ।
ਹਾਂ ਵੀ ਬਿਲਕੁਲ ਸੌਫਟ ਹੈ।
ਕਿੰਨਾ ਸੌਫਟ। ਔਰ ਇਹਦੇ ਵਿੱਚ ਨਾ, ਇਹਦੇ ਵਿੱਚ ਇਟਸੈਲਫ ਫਾਈਬਰ ਦੀ ਕੁਲਟਿੰਗ ਹੈ, ਵਿੱਚ ਹੀ ਕੁਲਟਸ ਕੀਤੀਆਂ ਹੋਈਆਂ।
ਹਾਂ ਹਾਂ
ਇਹ ਡਿਜ਼ਾਈਨ ਹੈ, ਇਹ ਸਰ ਸਾਰਾ ਐਕਸਪੋਰਟ ਕੁਆਲਿਟੀਜ਼ ਦਾ ਮਟੀਰੀਅਲ ਹੈ।
ਠੀਕ ਹੈ ਜੀ।
ਮਤਲਬ ਇਹ ਹੈ ਕਿ ਜਿੱਦਾਂ ਕੋਈ ਕਸਟਮਰ ਆ ਜਾਏ ਸਾਡੇ ਕੋਲ, ਆਂਦੇ ਸਰ 78 ਬਾਈ 84 ਦਾ ਗੱਦਾ ਬਣਾ ਦਿਓ, 7 ਫੁੱਟ ਬਾਈ 8 ਫੁੱਟ ਦਾ, ਕੱਪੜੇ ਨਹੀਂ ਮਿਲਦੇ।
ਹਾਂ, ਵੀ ਉਹ ਤੁਹਾਡੇ ਕੋਲ ਹੱਲ ਹੈ ਉਸ ਚੀਜ਼ ਦਾ।
ਹਰ ਚੀਜ਼ ਦਾ ਹੱਲ। ਇੱਕ ਚੀਜ਼ ਹੋਰ ਹੈ ਸਰ, ਅਸੀਂ ਫੈਕਟਰੀ ਦੇ ਵਿੱਚ ਚਾਹੇ ਇੱਕ ਧਾਗਾ ਹੋਏ, ਚਾਹੇ ਨੀਡਲ ਹੋਏ, ਚਾਹੇ ਜੋ ਮਰਜ਼ੀ ਚੀਜ਼ ਹੋਏ, ਹਰ ਚੀਜ਼ ਦੀ ਅਸੀਂ ਕੁਆਲਿਟੀ ਕੌਨਸ਼ੀਅਸ ਲੈ ਕੇ ਚੱਲੀਦਾ ਕਿ ਸਾਨੂੰ ਕੁਆਲਿਟੀ ਦੇ ਵਿੱਚ ਕੋਈ ਕੰਪਲੇਂਟ ਨਾ ਆਏ।
ਹਾਂਜੀ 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 ਹਾਂਜੀ। ਅੱਛਾ ਜੀ। ਹਾਂ।
ਅਗਰ ਅਸੀਂ ਇਹਦੇ ਉੱਤੇ ਡੋਰੀ ਚਲਾਣੀ ਹੈ, ਉਹ ਵੀ ਅਸੀਂ ਹੈਵੀ ਬਣਾਣੀ ਹੈ।
ਅੱਛਾ ਜੀ।
ਅਗਰ ਇਹਦੇ ਉੱਤੇ ਅਡੈਸਿਵ ਲਗਾਉਣਾ ਹੈ, ਉਹ ਵੀ ਅਸੀਂ ਬ੍ਰਾਂਡਡਸ ਲਗਾਣੇ ਹੈ ਤਾਂ ਕਿ ਉਹਦੀ ਅਡੈਸਿਵ ਨਾ ਖੁੱਲੇ, ਬੌਂਡ ਪੱਕਾ ਰਹੇ।
ਅੱਛਾ ਜੀ। ਵੀ ਬੌਂਡ ਪੱਕਾ ਹੋਵੇ। ਹਾਂ
ਅਗਰ ਇਹਦਾ ਅਸੀਂ ਡੋਰੀਆਂ ਚਲਾਣੀਆਂ, ਉਹ ਵੀ ਪ੍ਰੋਪਰ। ਈਵਨ ਅਸੀਂ ਜਿਹੜੀ ਲੈਮੀਨੇਸ਼ਨਸ ਵੀ ਕਰੀਦੀ ਹੈ, ਇਹ ਵੀ ਸਾਰੀ ਐਕਸਪੋਰਟ ਕੁਆਲਿਟੀ ਦੀ ਕਰੀਦੀ ਹੈ ਜੀ।
ਹਾਂ। ਤਾਂ ਕਿ ਇਹ
ਇਹ ਬਾਈ ਹੁੰਦਾ ਕੀ ਹੈ, 5 ਮਿੰਟ ਕਸਟਮਰ ਨੇ ਲਗਾਣਾ, ਪਲਾਸਟਿਕ ਫਾੜ ਕੇ ਸਿੱਟ ਦੇਣਾ, ਲੇਕਿਨ ਇਹ ਵੀ ਅਸੀਂ ਐਕਸਪੋਰਟ ਕੁਆਲਿਟੀ ਦੀ ਯੂਜ਼ ਕਰਦੇ।
ਹਾਂ, ਆਪਾਂ ਗੱਦੇ ਪਰਚੇਜ਼ ਕਰ ਲਏ ਹਨਾ, mattress ਤੁਹਾਡੇ ਤੋਂ ਪਰਚੇਜ਼ ਕਰ ਲਿਆ, ਆਫਰ ਤੋਂ ਬਿਨਾਂ ਤਾਂ ਨਹੀਂ ਜਾਂਦੇ ਜੀ ਅਸੀਂ।
ਬਿਲਕੁਲ ਜੀ, ਬਿਲਕੁਲ ਦਵਾਂਗੇ ਆਫਰ ਸਰ।
ਆਫਰ ਕੀ ਦੇ ਰਹੇ ਹੋ ਫਿਰ ਤੁਸੀਂ?
ਸਰ ਆਫਰ ਇਦਾਂ ਹੈ ਕਿ ਜਿਹੜਾ ਬੰਦਾ ਸਾਡੇ ਕੋਲ ਤੁਹਾਡੇ ਚੈਨਲ ਨੂੰ ਫੋਲੋ ਕਰਕੇ ਆਏਗਾ, ਸਾਡੇ ਕੰਫੀਵੈਲ ਚੈਨਲ ਨੂੰ ਇੰਸਟਾਗ੍ਰਾਮ ਦੇ ਉੱਪਰ ਵੀ ਫੋਲੋ ਕਰਕੇ ਆਏਗਾ, ਅਸੀਂ ਹਰੇਕ ਬੈੱਡ ਦੀ ਪਰਚੇਜ਼ ਦੇ ਨਾਲ ਅਸੀਂ ਉਹਨੂੰ ਬੈੱਡ ਸ਼ੀਟ ਨਾਲ ਗਿਫਟ ਦਵਾਂਗੇ।
ਹਾਂ। ਅੱਛਾ ਜੀ। ਅੱਛਾ, ਬੈੱਡ ਸ਼ੀਟ ਫ੍ਰੀ ਹੋਏਗੀ?
1600 ਰੁਪਏ ਦੀ ਬੈੱਡ ਸ਼ੀਟ ਨਾਲ ਗਿਫਟ ਦਵਾਂਗੇ ਕਸਟਮਰ ਨੂੰ।
ਸਰ 6000 7000 ਦਾ ਗੱਦਾ ਤੇ ਤੁਸੀਂ ਬੈੱਡ ਸ਼ੀਟ।
ਮੈਂ ਕਿਹਾ ਸਰ, ਤੁਸੀਂ 6-7 ਹਜ਼ਾਰ ਛੱਡੋ, ਜਿਹੜਾ ਕਸਟਮਰ ਸਾਡੇ ਕੋਲ 4800 ਰੁਪਏ ਤੋਂ ਗੱਦੇ ਉੱਪਰ ਲੈ ਕੇ ਜਾਏਗਾ, ਅਸੀਂ ਹਰੇਕ ਦੇ ਨਾਲ ਬੈੱਡ ਸ਼ੀਟ ਦਵਾਂਗੇ।
ਅੱਛਾ। ਅੱਛਾ ਜੀ।
ਚਾਹੇ 4800 ਰੁਪਏ ਦਾ ਇੱਕ ਜੋੜਾ ਖਰੀਦੇ, ਚਾਹੇ 4800 ਰੁਪਏ ਦੇ ਦੋ ਜੋੜੇ ਖਰੀਦੇ, ਅਸੀਂ ਉਹ ਬੈੱਡ ਸ਼ੀਟ ਨਾਲ ਗਿਫਟ ਦਵਾਂਗੇ।
ਅੱਛਾ ਜੀ। ਹਾਂ, ਠੀਕ ਹੈ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਟਾਈਮ ਦੇਣ ਦੇ ਲਈ ਤੇ ਕੰਫੀਵੈਲ mattress ਦੇ ਇੰਨੇ ਵੱਡੇ ਹਨਾ ਵੀ ਇੱਕ ਫੈਕਟਰੀ 'ਚ ਪੂਰਾ ਵਾਕ ਅਰਾਊਂਡ ਕਰਾਉਣ ਦੇ ਲਈ।
Thank you, thank you ਜੀ।
ਉਮੀਦ ਕਰਦੇ ਹਾਂ ਅੱਗੇ ਵੀ ਤੁਹਾਡੀ ਹਨਾ ਇਸੇ ਤਰੀਕੇ ਦੇ ਨਾਲ ਵੀਡੀਓਜ਼ ਜਿਹੜੀ ਹੈ ਅਸੀਂ।
ਬਿਲਕੁਲ ਜੀ, ਬਿਲਕੁਲ। ਜਿੰਨਾ ਸਾਨੂੰ ਕਸਟਮਰਸ ਦਾ ਪਿਆਰ ਮਿਲੇਗਾ, ਅੱਗੇ ਤੋਂ ਅੱਗੇ ਅਸੀਂ ਹੋਰ ਕੁਛ ਨਾ ਕੁਛ ਉਹਨਾਂ ਦੀ ਬੈਨੀਫਿਟਸ ਕਰਾਂਗੇ।
ਹਾਂਜੀ।